ਅਕਸਰ ਜਦੋਂ ਸਿੱਖ ਇਤਿਹਾਸ ਜਾਂ ਧਰਮ ਦੇ ਆਧਾਰ ਤੇ ਕੋਈ ਫਿਲਮ ਬਣਦੀ ਹੈ ਤਾਂ ਸਿੱਖਾਂ ਨੂੰ ਸੜਕਾਂ ਤੇ ਉਤਰ ਕੇ ਉਹਦਾ ਵਿਰੋਧ ਕਰਨਾ ਪੈਂਦਾ ਹੈ, ਕਿਉਂਕਿ ਫਿਲਮ ਦੇ ਵਿੱਚ ਰੱਜ ਕੇ ਸਿੱਖ ਭਾਵਨਾਵਾਂ ਦੇ ਨਾਲ ਖਿਲਵਾੜ ਕੀਤਾ ਹੁੰਦਾ ਹੈ। ਪਰ ਕੁਝ ਕੁ ਫਿਲਮਾਂ ਵਾਂਗ ਪਿੱਛੇ ਜਿਹੇ ਇੱਕ ਫਿਲਮ ਆਈ ਸੀ, ਜਿਹਦੇ ਬਾਬਤ ਸਿੱਖਾਂ ਨੇ ਅਪੀਲਾਂ ਕੀਤੀਆਂ ਸਨ ਕਿ ਵੱਧ ਤੋਂ ਵੱਧ ਲੋਕ ਇਸ ਫਿਲਮ ਨੂੰ ਦੇਖਣ ਵਾਸਤੇ ਸਿਨੇਮਾ ਘਰਾਂ ਦੇ ਅੰਦਰ ਜਾਣ। ਉਸ ਫਿਲਮ ਦਾ ਨਾਮ ਸੀ mera baba nanak। ਇਹ ਫਿਲਮ ਮੈਂ ਦੋ ਵਾਰਾਂ ਦੇਖੀ ਸੀ। ਪਹਿਲੀ ਵਾਰ ਇਸ ਕਰਕੇ ਦੇਖੀ, ਮੈਂ ਚਾਹੁੰਦਾ ਸੀ ਕਿ ਫਿਲਮ ਦੇ ਵਿੱਚ ਦੀਆਂ ਊਣਤਾਈਆਂ ਲੱਭ ਕੇ ਲੋਕਾਂ ਦੇ ਸਾਹਮਣੇ ਰੱਖ ਸਕਾਂ। ਇਸੇ ਹੀ ਫਿਲਮ ਨੂੰ ਮੈਂ ਦੂਜੀ ਵਾਰਾਂ ਫਿਲਮ ਬਣਾਉਣ ਵਾਲੀ ਟੀਮ ਦੇ ਨਾਲ ਬਹਿ ਕੇ ਸਿਨੇਮਾ ਘਰ ਦੇ ਵਿੱਚ ਦੇਖਿਆ। ਮੇਰੀ ਹੈਰਾਨੀ ਦੀ ਉਸ ਵੇਲੇ ਹੱਦ ਨਾ ਰਹੀ ਜਦੋਂ ਮੈਂ ਫਿਲਮ ਦੇ ਵਿੱਚ ਮੇਨ ਹੀਰੋ ਦਾ ਕਿਰਦਾਰ ਨਿਭਾਉਣ ਵਾਲੇ ਨੌਜਵਾਨ ਨੂੰ ਸਾਬਤ ਸੂਰਤ ਦੇਖਿਆ। ਆਮ ਕਰਕੇ ਇਹ ਧਾਰਨਾ ਹੁੰਦੀ ਸੀ ਕਿ ਫਿਲਮਾਂ ਦੇ ਹੀਰੋ ਮੋਨੇ ਘੋਨੇ ਜਾਂ ਕਲੀਨ ਸ਼ੇਵ ਹੀ ਹੁੰਦੇ ਨੇ, ਪਰ ਹੁਣ ਹੌਲੀ-ਹੌਲੀ ਇਹ ਧਾਰਨਾ ਖਤਮ ਹੁੰਦੀ ਜਾ ਰਹੀ ਹੈ। ਇਹਦੀ ਵਜ੍ਹਾ ਵੀ ਦੱਸਾਂਗੇ। ਇਹ ਨੌਜਵਾਨ ਸਾਬਤ ਕਰ ਦੇਣਾ ਚਾਹੁੰਦਾ ਹੈ ਕਿ ਜਿੱਥੇ ਸਿੱਖ ਕੌਮ ਸ਼ਾਨਾ ਮੱਤਾ ਇਤਿਹਾਸ ਸਿਰਜ ਸਕਦੀ ਹੈ, ਉੱਥੇ ਬੋਲ ਕੇ, ਲਿਖ ਕੇ ਜਾਂ ਸਟੇਜਾਂ ਤੇ ਖੜ੍ਹ ਕੇ ਸੁਣਾਉਣ ਤੋਂ ਇਲਾਵਾ ਫਿਲਮਾ ਕੇ ਵੀ ਦੁਨੀਆ ਦੇ ਮੂਹਰੇ ਉਸ ਇਤਿਹਾਸ ਨੂੰ ਰੱਖ ਸਕਦੀ ਹੈ। ਕੁਝ ਦਿਨ ਪਹਿਲਾਂ ਮੈਂ ਅਤੇ amanmeet singh ਨੇ ਸਾਰਾ ਦਿਨ ਇਕੱਠਿਆਂ ਬਿਤਾਇਆ। ਮੈਨੂੰ ਉਹਦੀਆਂ ਅੱਖਾਂ 'ਚ ਖਾਸ ਤਰ੍ਹਾਂ ਦੀ ਚਮਕ ਨਜ਼ਰ ਆ ਰਹੀ ਸੀ, ਜਿੱਥੇ ਉੱਥੇ ਮੈਨੂੰ punjab ਅਤੇ ਪੰਥ ਦੀ ਖਾਤਰ ਕੁਝ ਕਰ ਗੁਜ਼ਰਨ ਦਾ ਜਨੂੰਨ ਵੀ ਉਹਦੇ ਅੰਦਰੋਂ ਸਾਫ਼ ਝਲਕਦਾ ਹੋਇਆ ਨਜ਼ਰੀਂ ਆ ਰਿਹਾ ਸੀ। amanmeet singh ਦੀ ਇੱਕ ਹੋਰ ਖੂਬੀ, ਇਸ ਖੇਤਰ ਵਿੱਚ ਕੰਮ ਕਰਦਿਆਂ ਹੋਇਆਂ ਉਹ ਮੀਤ ਸੰਧੂ, ਮੀਤ ਢਿੱਲੋਂ ਜਾਂ ਮੀਤ ਫਲਾਨਾ ਜਾਂ ਮੀਤ ਢਮਕਾਨਾ ਦੀ ਬਜਾਏ ਅੱਜ ਵੀ amanmeet singh ਹੀ ਹੈ। ਆਓ ਤੁਹਾਨੂੰ ਮਿਲਾਉਂਦੇ ਹਾਂ ਸਾਬਤ ਸੂਰਤ ਨੌਜਵਾਨ ਫਿਲਮ ਅਦਾਕਾਰ amanmeet singh ਦੇ ਨਾਲ। amanmeet singh ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
amanmeet singh ਜੀ, ਆਪਾਂ ਬੜੀਆਂ ਗੱਲਾਂ ਬਾਤਾਂ ਕੀਤੀਆਂ ਨੇ। ਮੇਰਾ ਅੱਜ ਬੜਾ ਹੀ ਚਿੱਤ ਕਰਦਾ ਸੀਗਾ ਕਿ ਮੈਂ ਤੁਹਾਨੂੰ ਆਪਣੇ ਦਰਸ਼ਕਾਂ ਦੇ ਰੂਬਰੂ ਕਰਾਂ, ਕਿਉਂਕਿ ਜਿੱਥੇ ਮੈਂ ਬਹੁਤ ਜ਼ਿਆਦਾ ਤੁਹਾਡੇ ਤੋਂ ਪ੍ਰਭਾਵਿਤ ਹੈਗਾ, ਉੱਥੇ ਸਾਡੀ ਕੌਮ ਦੇ, ਕਿਉਂਕਿ ਮੈਂ ਵੇਖਦਾ ਕਿ ਜਦੋਂ ਵੀ ਨਾ ਕੋਈ ਸਿੱਖ ਇਤਿਹਾਸ ਦੇ ਉੱਪਰ ਜਾਂ ਧਰਮ ਦੇ ਉੱਪਰ ਕੋਈ ਫਿਲਮ ਬਣਦੀ ਹੈ ਤਾਂ ਸਾਨੂੰ ਵੀ ਐਜ਼ ਏ ਪੱਤਰਕਾਰ ਦੱਸਣਾ ਪੈਂਦਾ ਕਿ ਦੇਖੋ ਜੀ, ਆਹ ਬਹੁਤ ਜ਼ਿਆਦਾ ਗਲਤ ਫਿਲਮ ਬਣ ਗਈ ਹੈ, ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚ ਗਈ ਹੈ। ਉਹ ਫਿਰ ਸਾਡੀਆਂ ਗੱਲਾਂ ਸੁਣ ਕੇ ਫਿਰ ਜਿਹੜੇ ਸਾਡੇ ਵੱਖ-ਵੱਖ ਜਥੇਬੰਦੀਆਂ ਦੇ ਆਗੂ ਹੁੰਦੇ ਨੇ, ਫਿਰ ਉਹ ਵੀ ਤੈਸ਼ ਵਿੱਚ ਆ ਜਾਂਦੇ ਆ, ਸੜਕਾਂ ਦੇ ਉੱਪਰ ਉਤਰ ਕੇ ਉਹਨਾਂ ਨੂੰ ਵਿਰੋਧ ਕਰਨਾ ਪੈਂਦਾ ਹੈ। ਪਰ ਮੈਂ ਬੜਾ ਹੈਰਾਨ ਸੀਗਾ ਕਿ ਜਦੋਂ ਤੁਹਾਡੀ ਫਿਲਮ ਇਹ ਆਈ ਹੈ ਤਾਂ ਸਾਡੀ ਕੌਮ ਦੇ ਉਹੀ ਆਗੂ ਜਿਹੜੇ ਫਿਲਮਾਂ ਦਾ ਵਿਰੋਧ ਕਰਨ ਵਾਸਤੇ ਨਿੱਤਰਦੇ ਹੁੰਦੇ ਆ, ਉਹਨਾਂ ਨੇ ਪੋਸਟਾਂ ਪਾ ਪਾ ਕੇ ਲੋਕਾਂ ਨੂੰ ਆਖਿਆ ਕਿ ਵੱਧ ਤੋਂ ਵੱਧ ਜਾਣੇ ਇਸ ਫਿਲਮ ਨੂੰ ਦੇਖਣ ਵਾਸਤੇ ਜਾਓ। ਮੈਂ ਤੁਹਾਡੇ ਕੋਲ ਜਾਣਨਾ ਚਾਹੁੰਦਾ ਕਿ ਤੁਸੀਂ ਐਜ਼ ਏ ਡਾਕਟਰ ਹੋ, ਤੁਸੀਂ ਵੈਸੇ ਤੇ ਡੈਂਟਿਸਟ ਹੋ, ਪਰ ਤੁਸੀਂ ਆਪਣਾ ਉਹ ਵਾਲਾ ਪੇਸ਼ਾ ਛੱਡ ਕੇ ਇੱਧਰਲੇ ਪਾਸੇ ਨੂੰ ਆਏ, ਵਜ੍ਹਾ ਕੀ ਬਣੀ, ਖਾਸ ਕਾਰਨ ਕੀ ਬਣਿਆ?
ਨਹੀਂ, ਬਸ ਜੀ ਸਭ ਤੋਂ ਵੱਡਾ ਕਾਰਨ ਤਾਂ ਇਹੀ ਸੀਗਾ ਕਿ ਮੈਂ ਚਾਹੁੰਦਾ ਸੀ ਕਿ ਜਦੋਂ ਅਸੀਂ ਇੱਕ ਮੈਂ ਮਾਡਲਿੰਗ ਕੰਪੀਟੀਸ਼ਨ 'ਚ ਗਿਆ ਸੀ, ਉੱਥੇ ਆਲਮੋਸਟ 1500 ਦੇ ਕਰੀਬ ਬੱਚਿਆਂ ਨੇ ਪਾਰਟੀਸਪੇਟ ਕੀਤਾ ਸੀ ਅਤੇ ਸਾਰੇ ਦੇ ਸਾਰੇ ਹੀ ਸਾਬਤ ਸੂਰਤ ਚੜ੍ਹਦੀ ਕਲਾ ਵਾਲੇ ਸਿੰਘ ਸੀ। ਪਰ ਕਿਸੇ ਦੇ ਵਿੱਚ ਕੋਈ ਹੁਨਰ ਸੀ, ਕੋਈ ਨੱਚਦਾ ਬਹੁਤ ਸੋਹਣਾ ਸੀ, ਕੋਈ ਗਾਉਂਦਾ ਬਹੁਤ ਸੋਹਣਾ ਸੀ, ਕੋਈ ਪੇਂਟਰ ਸੀ, ਕੋਈ ਐਕਟਰ ਸੀ, ਕੋਈ ਹੋਰ ਸੀ। ਹਰ ਇੱਕ ਦੇ ਅੰਦਰ ਕੋਈ ਨਾ ਕੋਈ ਗੁਣ ਸੀ। ਤਾਂ ਮੈਨੂੰ ਲੱਗਦਾ ਵੀ ਸ਼ਾਇਦ ਉਹਦੇ 'ਚ ਇਕੱਲਾ ਮੈਂ ਹੀ ਸੀਗਾ ਜਿਹਦੇ ਕੋਲ ਕੋਈ ਗੁਣ ਨਹੀਂ ਸੀ, ਕਿਉਂਕਿ ਮੈਂ ਉਦੋਂ ਪਹਿਲਾਂ ਮੇਰਾ ਟੀਚਾ ਸਿਰਫ ਡਾਕਟਰ ਬਣਨਾ ਹੀ ਸੀਗਾ। ਪਰ ਇਹ ਸੀ ਕਿ ਉਦੋਂ ਬਾਅਦ ਅਚਾਨਕ ਇਹ ਗੱਲ ਉੱਥੋਂ ਮੈਨੂੰ ਮਿਲੀ ਕਿ ਵੀ ਸਾਡੇ ਸਾਬਤ ਸੂਰਤ ਬੱਚਿਆਂ ਲਈ ਇਹੋ ਜਿਹਾ ਕਿਹੜਾ ਪਲੇਟਫਾਰਮ ਆ ਜਿੱਥੇ ਅਸੀਂ ਆਪਦਾ ਗੁਣ ਅੱਗੇ ਲੈ ਕੇ ਆ ਸਕਦੇ ਹਾਂ। ਪਰ ਜਦੋਂ ਮੈਂ ਖੋਜਿਆ ਤਾਂ ਉਦੋਂ ਤੱਕ ਮੈਨੂੰ ਕੋਈ ਰਾਸਤਾ ਮਿਲਿਆ ਨਹੀਂ। ਫਿਰ ਮੇਰੀ ਜਿੰਨੀ ਕੁ ਡਿਸਕਸ਼ਨ ਮੇਰੇ ਫਾਦਰ ਸਾਹਿਬ ਤੋਂ ਮੈਂ ਬਹੁਤ ਇੰਸਪਾਇਰਡ ਸੀ, ਜਿੱਥੋਂ ਮੈਨੂੰ ਗੱਲ ਮਿਲੀ ਕਿ ਜੇ ਰਾਸਤਾ ਹੈ ਨਹੀਂ ਤਾਂ ਰਾਸਤਾ ਬਣਾਇਆ ਜਾ ਸਕਦਾ। ਫਿਰ ਉਸ ਰਾਸਤੇ ਨੂੰ ਬਣਾਉਣ ਲਈ ਖੋਜਣਾ ਸ਼ੁਰੂ ਕੀਤਾ, ਰਾਸਤਾ ਬਣਾਉਣਾ ਸ਼ੁਰੂ ਕੀਤਾ ਅਤੇ ਜਿਵੇਂ ਜਿਵੇਂ ਉਸ ਖੋਜ ਨਾਲ ਅੱਗੇ ਵੱਧਦੇ ਗਏ ਅਤੇ ਹੌਲੀ ਹੌਲੀ ਸਮਝ ਆਉਣੀ ਸ਼ੁਰੂ ਹੋਈ। ਫਿਰ ਥੀਏਟਰ ਜੁਆਇਨ ਕਰ ਲਿਆ, ਥੀਏਟਰ ਜੁਆਇਨ ਕਰਕੇ ਫਿਰ ਫਿਲਮ ਮੇਕਿੰਗ ਸਿੱਖਣੀ ਸ਼ੁਰੂ ਕੀਤੀ ਕਿ ਕਿਵੇਂ ਅੱਗੇ ਵਧਿਆ ਜਾ ਸਕਦਾ। ਅਤੇ ਇੱਕ ਪੂਰੀ ਪੂਰੀ ਜਰਨੀ ਰਹੀ ਅਤੇ ਜਿਹਦੇ ਤਹਿਤ ਪਤਾ ਹੀ ਨਹੀਂ ਲੱਗਿਆ ਵੀ ਕਦੋਂ ਮੈਂ ਡਾਕਟਰ ਤੋਂ ਇੱਕ ਐਕਟਰ ਦੇ ਤੌਰ 'ਤੇ ਮਤਲਬ ਇੱਕ ਜੋਸ਼ ਆ ਗਿਆ ਅੰਦਰ, ਇੱਕ ਪੈਸ਼ਨ ਬਣ ਗਿਆ ਵੀ ਹੁਣ ਐਜ਼ ਏ ਐਕਟਰ ਐਸਟੈਬਲਿਸ਼ ਹੋਣਾ। ਅਤੇ ਇੱਕ ਖਾਸ ਕਰਕੇ ਜਦੋਂ ਮੈਂ ਇੰਡਸਟਰੀ ਦੇ ਵਿੱਚ ਦਾਖਲ ਹੋਇਆ ਸੀ ਤਾਂ ਮੈਨੂੰ ਇਹ ਕਿਹਾ ਗਿਆ ਸੀ ਵੀ ਸਾਬਤ ਸੂਰਤ ਹੀਰੋ ਨਹੀਂ ਹੋ ਸਕਦਾ।
ਹਾਂ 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 ਮੈਂ ਜਿੱਦਾਂ ਪਹਿਲਾਂ ਆਖਿਆ ਕਿ ਆਮ ਹੀ ਧਾਰਨਾ ਹੈਗੀ ਆ ਕਿ ਕਲੀਨ ਸ਼ੇਵ ਹੋਣਾ ਚਾਹੀਦਾ, ਸਿਰੋਂ ਮੋਨਾ ਹੋਣਾ ਚਾਹੀਦਾ, ਪਤਾ ਨਹੀਂ ਕਿੱਦਾਂ ਦਾ ਕਿਰਦਾਰ ਨਿਭਾਉਣਾ ਪਊਗਾ। ਜੇ ਸਰਦਾਰ ਦਾ ਕਿਰਦਾਰ ਨਿਭਾਉਣਾ ਹੋਇਆ, ਨਕਲੀ ਪੱਗ ਬੰਨਾਂਗੇ ਔਰ ਨਕਲੀ ਦਾੜ੍ਹੀ ਲੱਗੂਗੀ, ਪਰ ਤੁਸੀਂ ਹਾਂ।
ਹਾਂਜੀ, ਨਹੀਂ ਬਸ ਇਸੇ ਗੱਲ 'ਤੇ ਹੀ ਫਿਰ ਫਾਦਰ ਸਾਹਿਬ ਨੇ ਵੀ ਹੱਲਾਸ਼ੇਰੀ ਦਿੱਤੀ ਅਤੇ ਬਹੁਤ ਸਾਨੂੰ ਜਿਵੇਂ ਕਿ ਅਸੀਂ ਘਰੇ ਇੱਦਾਂ ਦੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਸੀ ਕਿ ਜੇ ਕੋਈ ਬੱਚਾ ਸਾਬਤ ਸੂਰਤ ਸਿਨੇਮਾ ਦੇ ਵਿੱਚ ਆਵੇ ਤਾਂ ਕਿੱਡੀ ਵੱਡੀ ਗੱਲ ਹੋਊਗੀ। ਅਤੇ ਉਹ ਫਿਰ ਲੱਗਿਆ ਵੀ ਸ਼ਾਇਦ ਗੁਰੂ ਸਾਹਿਬਾਨ ਨੇ ਉਹ ਬਲ ਬਖਸ਼ਿਆ, ਉਹ ਫੁਰਨਾ ਦਿੱਤਾ ਅਤੇ ਰਾਸਤੇ 'ਤੇ ਚੱਲ ਪਈ ਬਸ।
ਅੱਛਾ, Mera Baba Nanak ਫਿਲਮ ਮੈਂ ਜਦੋਂ ਦੇਖੀ ਤੇ ਮੈਂ ਤੇ ਦੋ ਵਾਰਾਂ ਵੇਖੀ, ਮੈਨੂੰ ਤੇ ਬੜੀ ਜ਼ਿਆਦਾ ਪਸੰਦ ਆਈ। ਔਰ ਜਦੋਂ ਤੁਸੀਂ ਆਪਾਂ ਇਕੱਠਿਆਂ ਨੇ ਵੀ ਟੀਮ ਦੇ ਨਾਲ ਸਾਰਿਆਂ ਨੇ ਬਹਿ ਕੇ ਵੇਖੀ ਤੇ ਮੈਂ ਵੇਖ ਰਿਹਾ ਸੀਗਾ ਕਿ ਲੋਕ ਫੋਟੋਆਂ ਖਿਚਵਾ ਰਹੇ ਸੀਗੇ, ਲੋਕ ਅੱਖਾਂ ਦੇ ਵਿੱਚ ਹੰਝੂ ਵੀ ਭਰੇ ਲੋਕਾਂ ਨੇ ਜਦੋਂ ਮੈਂ ਸਿਨੇਮੇ ਹਾਲ ਦੇ ਵਿੱਚ ਵੇਖ ਰਿਹਾ ਸੀਗਾ। ਇੱਕ ਫਿਲਮ ਹੋਰ ਹੈਗੀ ਆ ਮੇਰਾ ਖਿਆਲ ਉਹ ਰਾਤ, ਰਾਤ ਫਿਲਮ ਦੇ ਵਿੱਚ ਵੀ ਤੁਹਾਡਾ ਇੱਕ ਬੜਾ ਵਧੀਆ ਰੋਲ ਹੈਗਾ, ਸਿੱਖ ਕੌਮ ਦੇ ਜਥੇਦਾਰ, ਐਕਟਿੰਗ ਜਥੇਦਾਰ ਭਾਈ ਗੁਰਦੇਵ ਸਿੰਘ ਜੀ ਕੌਂਕੇ, ਜਿਨ੍ਹਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀਗਾ। ਮੈਂ ਇੱਥੇ ਇੱਕ ਫੋਟੋ ਦੇਖ ਰਿਹਾ ਸੀਗਾ ਤੁਹਾਡੀ, ਕਿਰਦਾਰ ਬੜਾ ਦਮਦਾਰ। ਤੁਹਾਨੂੰ ਉਹ ਕਿਰਦਾਰ ਨਿਭਾ ਕੇ ਕੀ ਮਹਿਸੂਸ ਹੋਇਆ?
ਨਹੀਂ, ਉਹ ਮੇਰੀ ਜਦੋਂ ਮੈਂ 2018 ਦੇ ਵਿੱਚ ਵਾਪਸ ਆਇਆ ਤਾਂ ਉਹ ਮੇਰੀ ਪਹਿਲੀ ਫਿਲਮ ਆਈ 2019 ਦੀ ਸਟਾਰਟਿੰਗ ਦੇ ਵਿੱਚ। ਅਤੇ ਪਰ ਉਹ ਕਿਰਦਾਰ ਮੇਰੇ ਲਈ ਬਹੁਤ ਦਿਲ ਦੇ ਨੇੜੇ ਆ, ਕਿਉਂਕਿ ਉਹ ਕਿਰਦਾਰ ਨਿਭਾਉਣਾ ਇੱਕ ਆਪਦੇ ਆਪ ਲਈ ਬਹੁਤ ਵੱਡਾ ਚੈਲੰਜ ਸੀਗਾ, ਕਿਉਂਕਿ ਉਹ ਸ਼ਖਸੀਅਤ ਨੂੰ ਜੀਣਾ, ਉਹ ਅਸੂਲਾਂ ਨੂੰ ਜੀਣਾ, ਉਹ ਜ਼ਿੰਦਗੀ ਨੂੰ ਜੀਣਾ ਇੱਕ ਮੇਰੇ ਲਈ ਬਹੁਤ ਵੱਡਾ ਚੈਲੰਜ ਸੀ, ਜਿਹਦੇ ਕਰਕੇ ਮੈਨੂੰ ਬਹੁਤ ਅੰਦਰ ਡਰ ਵੀ ਸੀਗਾ। ਜਦੋਂ ਅਮਰਦੀਪ ਬਾਈ ਨੇ ਮੈਨੂੰ ਉਹ ਕਿਰਦਾਰ ਸੁਣਾਇਆ ਸੀ ਤਾਂ ਮੈਨੂੰ ਐਂ ਸੀਗਾ ਵੀ ਯਾਰ ਇਹ ਕਿਰਦਾਰ ਤਾਂ ਬਹੁਤ ਵੱਡੀ ਗੱਲ ਆ ਵੀ ਮੈਂ ਨਿਭਾਉਣਾ ਗਾ, ਅਤੇ ਮੈਂ ਚਾਹੇ ਇੱਕ ਸ਼ੋਰਟ ਫਿਲਮ ਸੀ, ਬਟ ਫਿਰ ਵੀ ਇੱਕ ਮੇਰੇ ਲਈ ਬਹੁਤ ਵੱਡਾ ਚੈਲੰਜ ਸੀਗਾ। ਪਰ ਗੁਰੂ ਸਾਹਿਬ ਨੇ ਬਹੁਤ ਮਿਹਰ ਕੀਤੀ ਅਤੇ ਮੈਂ ਉਹ ਮੈਨੂੰ ਬਹੁਤ ਸੋਹਣਾ ਨਿਭਿਆ ਅਤੇ ਮੈਨੂੰ ਹਜੇ ਵੀ ਯਾਦ ਆ ਵੀ ਅਮਰਦੀਪ ਬਾਈ ਨੇ ਵੀ ਬਹੁਤ ਜ਼ਿਆਦਾ ਐਪਰੀਸ਼ੀਏਟ ਕੀਤਾ ਅਤੇ ਮੈਨੂੰ ਉਹ ਕਿਰਦਾਰ ਮੈਨੂੰ ਬਹੁਤ ਆਪਦੇ ਆਪ 'ਚ ਹੀ ਬਹੁਤ ਖਾਸ ਲੱਗਦਾ।
ਥੋੜ੍ਹੀ ਦੇਰ ਪਹਿਲਾਂ ਆਪਾਂ ਗੱਲਾਂ ਕਰਦੇ ਸੀਗੇ ਅਤੇ ਤੁਸੀਂ ਇੱਕ ਗੱਲ ਦੱਸ ਰਹੇ ਸੀਗੇ ਕਿ ਜਦੋਂ ਤੁਸੀਂ ਆਪਣਾ ਉਹਦੇ ਵਿੱਚ ਐਕਟ ਕੀਤਾ ਅਤੇ ਤੁਹਾਨੂੰ ਉਹਨਾਂ ਨੇ ਘੁੱਟ ਕੇ ਗਲਵੱਕੜੀ ਪਾ ਲਈ। ਮੈਂ ਚਾਹੁੰਦਾ ਕਿ ਸਾਡੇ ਦਰਸ਼ਕਾਂ ਨੂੰ ਵੀ ਜ਼ਰੂਰ।
ਹਾਂਜੀ, ਉਹ ਜਦੋਂ ਮੈਂ ਪਹਿਲਾ ਸੀਨ ਹੀ ਸਾਡਾ ਖਤਮ ਹੋਇਆ ਅਤੇ ਗੁਰੂ ਸਾਹਿਬ ਨੇ ਬਹੁਤ ਬਖਸ਼ਿਸ਼ ਕੀਤੀ ਅਤੇ ਅਮਰਦੀਪ ਬਾਈ ਭੱਜ ਕੇ ਮੇਰੇ ਕੋਲ ਆਏ ਅਤੇ ਮੈਨੂੰ ਕਹਿੰਦੇ ਬਈ ਆ ਕੇ ਘੁੱਟ ਕੇ ਜੱਫੀ ਪਾ ਲਈ ਅਤੇ ਮੈਂ ਜਮਾਂ ਸ਼ਾਂਤ ਅਤੇ ਇੱਕੋ ਦਮ ਆ ਕੇ ਕਾਫੀ ਵਿਰਾਗ 'ਚ ਆ ਗਏ ਅਤੇ ਉਹਨਾਂ ਦੀਆਂ ਅੱਖਾਂ 'ਚ ਹੰਝੂ ਸੀਗੇ ਅਤੇ ਮੈਨੂੰ 2-2.5 ਮਿੰਟ ਫੜ ਕੇ ਖੜ੍ਹੇ ਰਹੇ ਅਤੇ ਮੈਨੂੰ ਕਹਿੰਦੇ ਵੀ ਅੱਜ ਮੈਂ ਬਹੁਤ ਖੁਸ਼ ਹਾਂ ਕਿ ਅਖੀਰ ਨੂੰ ਮੈਨੂੰ ਅੱਜ ਇਸ ਗੱਲ ਦਾ ਮਾਣ ਆ ਕਿ ਸਾਡੇ ਕੋਲ ਵੀ ਇੱਕ ਸਾਬਤ ਸੂਰਤ ਐਕਟਰ ਹੈਗਾ, ਜਿਹਨੂੰ ਅਸੀਂ ਕਹਿ ਸਕਦੇ ਹਾਂ ਵੀ ਇਕੱਲੇ ਦੂਜੇ ਐਕਟਰ ਹੀ ਐਕਟਿੰਗ ਨਹੀਂ ਕਰਦੇ, ਵੀ ਜਿਵੇਂ ਲੋਕ ਅਕਸਰ ਕਹਿੰਦੇ ਵੀ ਪਤਾ ਨਹੀਂ ਵੀ ਸਾਬਤ ਸੂਰਤ ਐਕਟਰ ਕਿੱਥੋਂ ਐਕਟਿੰਗ ਕਰਨਗੇ, ਅਤੇ ਕਹਿੰਦੇ ਵੀ ਅੱਜ ਮੈਂ ਮਾਣ ਨਾਲ ਕਹਿ ਸਕਦਾ ਵੀ ਸਾਡੇ ਕੋਲ ਇੱਕ ਇੱਦਾਂ ਦਾ ਐਕਟਰ ਹੈਗਾ ਜਿਹੜਾ ਬਹੁਤ ਘੈਂਟ ਐਕਟਿੰਗ ਕਰਦਾ।
ਕਿਆ ਬਾਤ ਆ। ਅਮਰਦੀਪ ਸਿੰਘ ਗਿੱਲ ਹੋਰਾਂ ਦੀ ਗੱਲ ਕਰਦੇ ਨੇ, ਦੀਪ ਸਿੱਧੂ ਹੋਰਾਂ ਦੇ ਨਾਲ ਬੜੀ ਸਾਂਝ ਸੀਗੀ। ਜੋਰਾ ਫਿਲਮ ਦਰਸ਼ਕੋ ਤੁਹਾਨੂੰ ਚੇਤੇ ਹੋਊਗੀ। ਔਰ ਜਿੰਨੇ ਵੀ ਸੱਜਣ ਗੱਲਬਾਤ ਨੂੰ ਸੁਣ ਰਹੇ ਨੇ ਦਰਸ਼ਕੋ, ਮੈਂ ਵੀ ਐਜ਼ ਏ ਪੱਤਰਕਾਰ ਜਦੋਂ ਤੁਹਾਡੇ ਨਾਲ ਗੱਲਬਾਤ ਕਰਦਾ ਹੁੰਦਾ, ਅਕਸਰ ਵੱਖ-ਵੱਖ ਵਿਸ਼ਿਆਂ ਦੇ ਉੱਪਰ ਗੱਲ ਕਰਦੇ ਹਾਂ। ਸਾਡੀ ਇੱਕ ਇਹ ਇੱਛਾ ਹੈਗੀ ਆ ਕਿ ਅਸੀਂ ਪੰਜਾਬ ਦਾ ਉਹ ਦਰਦ, ਪੰਜਾਬ ਦੀ ਧਰਤੀ ਨੇ ਦਰਸ਼ਕੋ ਬਹੁਤ ਕੁਝ ਆਪਣੇ ਪਿੰਡੇ ਦੇ ਉੱਪਰ ਝੱਲਿਆ ਹੋਇਆ। ਮੈਨੂੰ ਲੱਗਦਾ ਕਿ ਪੰਜਾਬ ਦੀ ਉਹਨਾਂ ਸਮਿਆਂ ਦੇ ਵਿੱਚ ਜਦੋਂ ਖਾੜਕੂ ਸੰਘਰਸ਼ ਚੱਲਦਾ ਸੀਗਾ, ਕੋਈ ਇੱਦਾਂ ਦੀ ਨਹਿਰ ਨਹੀਂ ਬਾਕੀ ਬਚੀ ਜਿਸ ਨਹਿਰ ਦੇ ਪਾਣੀ ਨੇ ਸਿੱਖਾਂ ਦੇ ਲਹੂ ਦਾ ਸਵਾਦ ਨਾ ਚੱਖਿਆ ਹੋਵੇ। ਬਹੁਤ ਕੁਝ ਇੱਥੇ ਵਾਪਰਿਆ। ਇੱਥੇ ਅਸਲ ਮੁਕਾਬਲੇ ਵੀ ਹੋਏ ਨੇ ਪੁਲਿਸ ਦੇ ਨਾਲ ਖਾੜਕੂ ਸਿੰਘਾਂ ਦੇ, ਇੱਥੇ ਫੇਕ ਐਨਕਾਊਂਟਰ ਵੀ ਹੋਏ ਨੇ। ਅੱਜ ਵੀ ਮਾਵਾਂ ਆਪਣੇ ਪੁੱਤ ਭਾਲਦੀਆਂ ਨੇ ਕਿ ਸਾਨੂੰ ਆਪਣੇ ਪੁੱਤ ਦੀ ਘੱਟੋ ਘੱਟ ਹੋਰ ਨਹੀਂ ਕੁਛ ਜੇ ਤਾਂ ਡੈਥ ਸਰਟੀਫਿਕੇਟ ਹੀ ਮਿਲ ਜਾਵੇ, ਕਿਉਂਕਿ ਬਹੁਤ ਸਾਰੀਆਂ ਮਾਵਾਂ ਨੂੰ ਹਾਲੇ ਤੱਕ ਇਹ ਨਹੀਂ ਪਤਾ ਹੈਗਾ ਕਿ ਸਾਡਾ ਪੁੱਤ ਇਸ ਜਹਾਨ ਦੇ ਵਿੱਚ ਕਿਸੇ ਕੋਨੇ 'ਚ ਹੈਗਾ ਬੈਠਾ ਜਾਂ ਇਸ ਜਹਾਨ ਤੋਂ ਰੁਖਸਤ ਹੋ ਚੁੱਕਾ ਹੈਗਾ। ਮੈਂ ਬਹੁਤ ਸਾਰੇ ਲੋਕਾਂ ਦੇ ਕੋਲ ਜਾਂਦਾ, ਪਰਿਵਾਰਾਂ ਦੇ ਵਿੱਚ ਜਾਂਦਾ, ਉਹਨਾਂ ਨਾਲ ਇੰਟਰਵਿਊਜ਼ ਕਰਦਾ ਹੈਗਾ। ਇੱਕ ਭੈਣ ਦੇ ਕੋਲ ਪਿੱਛੇ ਜਿਹੇ ਗਿਆ ਸੀਗਾ, ਉਹ ਕਹਿੰਦੀ ਮੈਨੂੰ 27 ਵਰਿਆਂ ਬਾਅਦ ਪਤਾ ਲੱਗਾ ਕਿ ਮੇਰਾ ਘਰ ਵਾਲਾ ਇਸ ਸੰਸਾਰ ਦੇ ਉੱਪਰ ਨਹੀਂ ਹੈ। ਔਰ ਇੱਥੇ 32 32 ਵਰਿਆਂ ਬਾਅਦ ਜਿਨ੍ਹਾਂ ਨੇ ਫੇਕ ਐਨਕਾਊਂਟਰ ਕੀਤੇ ਸੀਗੇ, ਉਹਨਾਂ ਪੁਲਿਸ ਆਫੀਸਰਸ ਨੂੰ ਸਜ਼ਾਵਾਂ ਹੋ ਰਹੀਆਂ ਨੇ। ਭਾਵੇਂ ਕਿਸੇ ਨੂੰ ਥੋੜ੍ਹੀ ਸਜ਼ਾ ਹੁੰਦੀ ਹੈ, ਪਰ ਕਿਸੇ ਨੂੰ ਭਾਵੇਂ ਵਧੇਰੇ ਹੁੰਦੀ ਹੈ, ਪਰ ਇੱਥੋਂ ਦੀਆਂ ਅਦਾਲਤਾਂ ਨੇ ਵੀ ਇਹ ਸਾਬਤ ਕਰ ਦਿੱਤਾ ਕਿ ਪੰਜਾਬ ਦੀ ਇਸ ਧਰਤੀ ਦੇ ਉੱਪਰ ਸਿੱਖਾਂ ਦੇ ਨਾਲ ਬਹੁਤ ਹੀ ਜ਼ਿਆਦਾ ਧੱਕਾ ਹੋਇਆ, ਬੜੇ ਫੇਕ ਐਨਕਾਊਂਟਰ ਹੋਏ ਨੇ। ਆਪਣੇ ਮੋਢਿਆਂ ਦੇ ਉੱਪਰ ਫੀਤੀਆਂ ਲਵਾਉਣ ਦੇ ਚੱਕਰਾਂ ਵਿੱਚ ਉਹਨਾਂ ਪੁਲਿਸ ਆਫੀਸਰਾਂ ਨੇ ਬਹੁਤ ਕੁਝ ਇੱਦਾਂ ਦਾ ਕੀਤਾ, ਜਿਨ੍ਹਾਂ ਵਿੱਚੋਂ ਕੁਝ ਅਫਸਰਾਂ ਨੂੰ ਹੁਣ ਸਜ਼ਾਵਾਂ ਵੀ ਹੋ ਰਹੀਆਂ ਨੇ। ਮੈਂ ਜਦੋਂ ਕਈ ਵਾਰ ਉਹਨਾਂ ਨਾਲ ਉਹਨਾਂ ਦੀ ਗੱਲ ਸੁਣਦਾ ਹੈਗਾ, ਪਿੱਛੇ ਜਿਹੇ ਇੱਕ ਦੋ ਆਫੀਸਰ ਹੈਗੇ ਨੇ, ਉਹਨਾਂ ਨੂੰ ਸਜ਼ਾ ਹੋਈ ਹੈ ਜਦੋਂ ਉਮਰ ਕੈਦ ਦੀ, ਤਾਂ ਇੱਕ ਪੱਤਰਕਾਰ ਨੇ ਉਹਨੂੰ ਸਵਾਲ ਕੀਤਾ, ਕਹਿੰਦਾ ਜੀ ਤੁਸੀਂ ਅਦਾਲਤ ਵੱਲੋਂ ਜਿਹੜੀ ਤੁਹਾਨੂੰ ਸਜ਼ਾ ਹੋਈ ਆ ਸੰਤੁਸ਼ਟ ਹੋ? ਉਹਨੇ ਅੱਗੋਂ ਜਵਾਬ ਦਿੱਤਾ, ਜਵਾਬ ਸੁਣਨ ਵਾਲਾ ਸੀਗਾ। ਉਹ ਕਹਿੰਦਾ ਕਿ ਸਰਕਾਰ ਨੂੰ ਜਾ ਕੇ ਇਹ ਸਵਾਲ ਕਰੋ। ਉਹਦੀ ਗੱਲ ਦੇ ਵਿੱਚੋਂ ਇਹ ਝਲਕ ਪੈ ਰਹੀ ਸੀਗੀ, ਉਹ ਇਹ ਦੱਸਣਾ ਚਾਹੁੰਦਾ ਸੀਗਾ ਕਿ ਸਰਕਾਰ ਨੇ ਸਾਨੂੰ ਆਖਿਆ ਸੀਗਾ ਕਿ ਤੁਸੀਂ ਜੋ ਵੀ ਕਰਨਾ ਸਾਨੂੰ ਦੱਸੋ, ਤੁਹਾਨੂੰ ਕੀ ਚਾਹੀਦਾ ਹੈਗਾ।
ਉਹਦਾ ਇਹ ਗਿਲਾ ਸੀਗਾ ਕਿ ਅੱਜ ਉਹ ਸਰਕਾਰ ਸਾਡੀ ਪਿੱਠ ਦੇ ਉੱਪਰ ਕਿਉਂ ਨਹੀਂ ਖੜ੍ਹ ਰਹੀ, ਸਾਨੂੰ ਅਦਾਲਤ ਦੇ ਵਿੱਚ ਸਜ਼ਾ ਕਿਉਂ ਹੋ ਚੁੱਕੀ ਹੈ। ਮੈਂ ਭਾਵੇਂ ਵੀਰ ਹੋਰਾਂ ਦੀ ਇੰਟਰਵਿਊ ਕਰਨ ਵਾਸਤੇ ਦਰਸ਼ਕੋ ਤੁਹਾਡੇ ਰੂਬਰੂ ਹਾਂ, ਪਰ ਸਾਡੇ ਅੰਦਰ ਇੱਕ ਦਰਦ ਹੈਗਾ, ਇਸ ਕਰਕੇ ਕਈ ਵਾਰ ਸਾਡੀ ਗੱਲ ਲੰਮੀ ਹੋ ਜਾਂਦੀ ਹੈ। ਸਾਡੀ ਬੜੀ ਇੱਛਾ ਹੁੰਦੀ ਹੈ ਕਿ ਸਾਡੇ ਜਿਹੜਾ Punjab ਦਾ ਉਹ ਦਰਦ ਵਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਲੋਕਾਂ ਤੱਕ, ਦੁਨੀਆ ਤੱਕ ਪਹੁੰਚੇ ਤਾਂ ਸਹੀ, ਪਰ ਪਹੁੰਚੇ ਕਿੱਦਾਂ? ਇੱਥੇ ਕੋਈ ਨਿਊਜ਼ ਚੈਨਲ ਹੁੰਦੇ ਨੇ, ਬੈਨ ਕਰ ਦਿੱਤੇ ਜਾਂਦੇ ਨੇ। ਜੇ ਕੋਈ ਫਿਲਮ ਇਹੋ ਜਿਹੀ ਬਣਦੀ ਹੈ ਤਾਂ ਉਹ ਬੈਨ ਕਰ ਦਿੱਤੀ ਜਾਂਦੀ ਹੈ। ਪਰ ਸਿਨੇਮਾ ਘਰਾਂ ਤੋਂ ਇਲਾਵਾ ਹੋਰ ਵੀ ਬੜੇ ਜ਼ਰੀਏ ਹੈਗੇ ਆ, ਪਰ ਜੇ ਫਿਲਮ ਬਣੇ ਤਾਂ ਉਹਨਾਂ ਮਾਧਿਅਮਾਂ ਦੇ ਰਾਹੀਂ ਦੁਨੀਆ ਤੱਕ ਉਹ ਜਿਹੜਾ ਦਰਦ ਹੈਗਾ ਉਹ ਪੁੱਜਦਾ ਕੀਤਾ ਜਾ ਸਕਦਾ। ਸਿੱਖ ਕੀ ਚਾਹੁੰਦੇ ਨੇ? ਸਿੱਖ ਆਖਰ ਉਸ ਰਾਹੇ ਕਿਉਂ ਤੁਰੇ ਜਿਸ ਰਾਹੇ ਤੁਰਿਆਂ ਸਿੱਖ ਕੌਮ ਨੂੰ ਇੱਥੋਂ ਦੀਆਂ ਹਕੂਮਤਾਂ ਨੇ ਕਿਹਾ ਕਿ ਇਹ ਲੋਕ ਅੱਤਵਾਦੀ ਨੇ? ਆਖਰ ਉਹ ਵਜ੍ਹਾ ਕੀ ਬਣੀ ਹੈ, ਕਿਉਂ ਬਣੀ ਵਜ੍ਹਾ? ਉਹ ਫਿਲਮਾਂ ਦੇ ਰਾਹੀਂ ਬਹੁਤ ਕੁਝ ਵੀਰ ਬਿਆਨ ਕੀਤਾ ਜਾ ਸਕਦਾ। ਮੇਰੀ ਗੱਲ ਲੰਬੀ ਹੋ ਜਾਂਦੀ ਹੈ ਕਈ ਵਾਰ, ਕਿਉਂਕਿ ਜਿਹੜਾ ਦਰਦ ਵਾ ਨਾ ਜੀ, ਕਈ ਵਾਰ ਆਪਾਂ ਆਪ ਵੀ ਹੰਢਾਇਆ ਹੁੰਦਾ ਹੈਗਾ। ਤੋ ਜਦੋਂ ਮੈਂ ਤੁਹਾਡੇ ਵਰਗੇ ਵੀਰਾਂ ਨੂੰ ਦੇਖਦਾ ਤੇ ਮੇਰੀ ਤਾਂ ਆਪਣੀ ਬੜੀ ਇੱਕ ਇੱਛਾ ਹੁੰਦੀ ਹੈ ਕਿ ਤੁਹਾਡੇ ਵਰਗੇ ਵੀਰ ਹੋਣ ਜਿਨ੍ਹਾਂ ਦੇ ਚਿਹਰੇ ਦੇ ਉੱਪਰ ਅਸਲ ਸਾਬਤ ਸੂਰਤ ਹੋਣ, ਅਸਲ ਪੱਗ ਹੋਵੇ। ਔਰ ਉਸ ਤੋਂ ਵੀ ਜਿਹੜੀ ਵੱਡੀ ਗੱਲ ਹੈਗੀ ਆ, ਮੈਂ ਜਦੋਂ ਤੁਹਾਡੇ ਨਾਲ ਕਿੰਨੀਆਂ ਗੱਲਾਂ ਕਰ ਚੁੱਕਿਆ, ਥੋੜ੍ਹੇ ਦਿਨ ਪਹਿਲਾਂ ਵੀ ਆਪਾਂ ਮਿਲੇ ਸੀਗੇ, ਆਹ ਦਿਲ ਦੇ ਵਿੱਚੋਂ ਗੱਲਾਂ ਨਿਕਲਦੀਆਂ। ਕਈ ਵਾਰ ਮੈਨੂੰ ਤੁਹਾਡੇ ਦਿਲ ਦੇ ਵਿੱਚੋਂ ਵੀ ਨਾ ਐਉਂ ਲੱਗਦਾ ਹੈਗਾ ਕਿ ਜਦੋਂ ਤੁਸੀਂ ਕਿਰਦਾਰ ਕੋਈ ਵੀ ਨਿਭਾਉਣਾ ਹੈਗਾ, ਤੁਹਾਨੂੰ ਇੱਕ ਵਾਰ ਡਾਇਲਾਗ ਦੱਸਿਆ ਜਾਊਗਾ ਔਰ ਦੂਸਰੀ ਵਾਰੀ ਮੈਨੂੰ ਲੱਗਦਾ ਕਿ ਜੇ ਤੁਹਾਡੀਆਂ ਅੱਖਾਂ 'ਚ ਕੋਈ ਆਖੇ ਨਾ ਵੀ ਗਲੀਸਰੀਨ ਪਾ ਲਓ ਮਾੜੀ ਜਿਹੀ, ਤਾਂ ਮੈਨੂੰ ਨਹੀਂ ਲੱਗਦਾ ਹੈਗਾ ਕਿ ਪਾਉਣ ਦੀ ਜ਼ਰੂਰਤ ਹੈਗੀ ਆ, ਆਪ ਮੁਹਾਰੇ ਹੀ ਵਗ ਜਾਣਗੇ। ਮੈਂ ਚਾਹੁੰਦਾ ਕਿ ਤੁਸੀਂ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ ਕਿ ਤੁਹਾਡੇ ਜ਼ਿਹਨ ਦੇ ਵਿੱਚ ਕੀ ਚੱਲਦਾ ਪਿਆ ਹੈਗਾ ਭਵਿੱਖ ਨੂੰ ਲੈ ਕੇ, ਭਵਿੱਖ ਦੇ ਵਿੱਚ ਤੁਸੀਂ ਕੀ ਕੁਝ ਸਿਰਜ ਦੇਣਾ ਚਾਹੁੰਦੇ ਹੋ?
ਨਹੀਂ, ਬਸ ਵੱਡਾ ਤਾਂ ਇਹੀ ਹੈ ਕਿ ਜਿਹੜਾ ਇਹ ਰਾਸਤਾ ਸਾਡੇ ਕੌਮ ਕੋਲੇ ਨਹੀਂ ਹੈਗਾ, ਜਿਹੜਾ ਇਹ ਪਲੇਟਫਾਰਮ ਨਹੀਂ ਹੈਗਾ, ਜਿਹੜਾ ਅਸੀਂ ਹਜੇ ਤੱਕ ਨਹੀਂ ਸਿਰਜ ਸਕੇ ਅਤੇ ਖਾਸ ਕਰਕੇ ਜਿਹੜੇ ਵੱਡੇ ਲੈਵਲ 'ਤੇ ਨਹੀਂ ਸਿਰਜ ਸਕੇ, ਉਹਨੂੰ ਸਿਰਜਣਾ ਜ਼ਿਆਦਾ ਜ਼ਰੂਰੀ ਹੈ। ਖਾਸ ਕਰਕੇ ਵੀ ਵੱਧ ਤੋਂ ਵੱਧ ਫਿਲਮਾਂ ਬਣਨ, ਵੱਧ ਤੋਂ ਵੱਧ ਸਿਨੇਮਾ ਦੇ ਵਿੱਚ ਨਵਾਂ ਟੈਲੈਂਟ ਆਵੇ, ਖਾਸ ਕਰਕੇ ਡਾਇਰੈਕਟਰਸ ਹੋਣ, ਐਕਟਰਸ ਹੋਣ, ਪ੍ਰੋਡਿਊਸਰਸ ਹੋਣ, ਸੋ ਜਿਹਦੇ ਕਰਕੇ ਅਸੀਂ ਆਪਦੀ ਗੱਲ ਆਪੇ ਹੀ ਕਹਿ ਸਕੀਏ। ਨਹੀਂ ਤਾਂ ਜਦੋਂ ਅਸੀਂ ਸਾਡੀ ਗੱਲ ਕੋਈ ਹੋਰ ਕਹੂਗਾ ਤਾਂ ਆਪਦੇ ਤਰੀਕੇ ਕਹੂਗਾ। ਸੋ ਇਸ ਕਰਕੇ ਸਾਨੂੰ ਆਪ ਨੂੰ ਆਪਦੀ ਗੱਲ ਕਹਿਣੀ ਬਹੁਤ ਜ਼ਰੂਰੀ ਹੈ। ਸੋ ਇਸ ਕਰਕੇ ਇਹੀ ਹੈ ਕਿ ਵੱਧ ਤੋਂ ਵੱਧ ਸਿਨੇਮਾ ਹੋਵੇ। ਫਿਰ ਖਾਸ ਕਰਕੇ ਕੁਛ ਮੇਰੇ ਡਰੀਮ ਪ੍ਰੋਜੈਕਟਸ ਆ ਜਿਨ੍ਹਾਂ ਦੇ ਵਿੱਚ ਮੈਂ ਇਤਿਹਾਸਕ ਕਈ ਪ੍ਰੋਜੈਕਟ ਹੈਗੇ ਆ, ਜਿਵੇਂ ਬਾਬਾ ਬਘੇਲ ਸਿੰਘ ਜੀ ਹੋਏ ਜਿਨ੍ਹਾਂ ਨੇ ਦਿੱਲੀ ਫਤਿਹ ਕੀਤੀ ਆ। ਫਿਰ maharaja ranjit singh ਇੱਕ ਬਹੁਤ ਇੰਸਪਾਇਰਿੰਗ, ਮਤਲਬ ਮੈਨੂੰ ਮੇਰੀ ਸ਼ਾਇਦ ਜ਼ਿੰਦਗੀ ਦਾ ਸਭ ਤੋਂ ਵੱਡਾ ਕਿਰਦਾਰ ਜੇ ਕਦੇ ਮੈਂ ਜ਼ਿੰਦਗੀ 'ਚ ਕਰ ਪਾਇਆ ਤਾਂ ਉਹ ਹੋਊਗਾ, ਜਿਹੜੀ ਮੈਂ ਮਤਲਬ ਚਾਹੁੰਦਾ ਵੀ ਮੈਂ ਆਪਦੇ ਜਾਣ ਤੋਂ ਪਹਿਲਾਂ ਪਹਿਲਾਂ ਉਹ ਕਿਰਦਾਰ ਨਿਭਾ ਸਕਾਂ। ਅਤੇ ਫਿਰ ਉਦੋਂ ਬਿਨਾਂ ਹੋਰ ਵੀ ਬਹੁਤ ਸਾਰੇ ਇੱਦਾਂ ਦੇ ਯੋਧੇ ਆ, ਇਹੋ ਜਿਹੀਆਂ ਬਹੁਤ ਸਾਰੀਆਂ ਕਹਾਣੀਆਂ ਹੈਗੀਆਂ ਜਿਨ੍ਹਾਂ ਨੂੰ ਕਹਿਣਾ ਬਹੁਤ ਜ਼ਿਆਦਾ ਜ਼ਰੂਰੀ ਆ ਅਤੇ ਜਿਨ੍ਹਾਂ ਨੂੰ ਅਤੇ ਫਿਰ ਉਦੋਂ ਵੱਡੀ ਗੱਲ ਇਹ ਹੈ ਕਿ ਮੈਂ ਸਿਰਫ ਇਹੀ ਨਹੀਂ ਚਾਹੁੰਦਾ ਕਿ ਜਿਹੜਾ ਸਾਡਾ ਸਿਨੇਮਾ ਗਾ ਉਹ ਸਿਰਫ ਪੰਜਾਬੀ ਤੱਕ ਹੀ ਸੀਮਤ ਰਹੇ ਜੀ ਅਸੀਂ ਜਾਂ ਕਿਸੇ ਹੋਰ, ਅਤੇ ਮੈਂ ਚਾਹੁੰਦਾ ਵੀ ਅਸੀਂ ਨਾ ਕਿਸੇ ਨਾ ਕਿਸੇ ਤਰੀਕੇ ਜਿਹੜਾ ਇਹ ਰਾਸਤਾ ਅਸੀਂ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਇਹ ਰਾਸਤਾ ਸਿਰਜਣ ਦੀ ਕੋਸ਼ਿਸ਼ ਕਰ ਰਹੇ ਹਾਂ, ਇਹ ਇੰਟਰਨੈਸ਼ਨਲ ਲੈਵਲ ਤੱਕ ਪਹੁੰਚੇ ਅਤੇ ਅਸੀਂ ਗਲੋਬਲੀ ਜਾ ਕੇ ਆਪਦੀ ਗੱਲ ਕਹਿ ਸਕੀਏ, kaan film festival 'ਚ ਕਹਿ ਸਕੀਏ, ਅਸੀਂ ਹੋਰ ਵੱਡੇ ਫਿਲਮ ਫੈਸਟੀਵਲਸ 'ਚ ਕਹਿ ਸਕੀਏ।
ਸੋ ਮੈਨੂੰ ਲੱਗਦਾ ਵੀ ਇਹ ਰਾਸਤਾ ਹਜੇ ਲੰਬਾ ਅਤੇ ਸਾਨੂੰ ਸਾਰੀ ਕੌਮ ਨੂੰ ਮਿਲ ਕੇ ਇਸ ਰਾਸਤੇ 'ਤੇ ਪਹਿਰਾ ਦੇਣਾ ਚਾਹੀਦਾ। ਹਾਂ, ਗਲਤੀਆਂ ਜ਼ਰੂਰ ਕਿਸੇ ਨਾ ਕਿਸੇ ਤੋਂ ਹੋ ਜਾਂਦੀਆਂ ਕਈ ਵਾਰੀ, ਪਰ ਇਹ ਆ ਵੀ ਜ਼ਰੂਰੀ ਨਹੀਂ ਹੁੰਦਾ ਕਿ ਹਰ ਜਿਹੜਾ ਅਗਲਾ ਇਨਸਾਨ ਹੋਊਗਾ ਗਲਤ ਹੀ ਹੋਊਗਾ। ਕਈ ਵਾਰੀ ਸਾਨੂੰ ਭਰੋਸਾ ਜਤਾਉਣਾ ਪੈਂਦਾ ਗਾ ਅਤੇ ਭਰੋਸੇ 'ਚੋਂ ਹੀ ਚੰਗੇ ਲੋਕ ਨਿਕਲਦੇ ਆ। ਸੋ ਇਸੇ ਕਰਕੇ ਸਾਨੂੰ ਬਹੁਤ ਜੋਸ਼ ਨਾਲ ਰਲ ਮਿਲ ਕੇ ਇਸ ਕਾਰਜਾਂ ਨੂੰ ਕਰਨਾ ਚਾਹੀਦਾ ਗਾ ਅਤੇ ਤਾਂ ਕਿ ਅਸੀਂ ਉਹ ਇੱਕ ਰਾਸਤਾ, ਇੱਕ ਉਹ ਪਲੇਟਫਾਰਮ ਸਿਰਜ ਸਕੀਏ ਜਿਹਦੇ ਵਿੱਚ ਮੇਰੇ ਵਰਗੇ ਕਿਰਦਾਰਾਂ ਨੂੰ ਮੌਕੇ ਮਿਲ ਸਕਣ।
ਜ਼ਰੂਰ। ਆਪਾਂ ਅਕਸਰ ਇਹ ਗੱਲ ਕਹਿੰਦੇ ਹਾਂ ਕਿ ਸਿੱਖਾਂ ਨੇ ਇਤਿਹਾਸ ਸਿਰਜਿਆ ਤੇ ਹੈ ਪਰ ਲਿਖਿਆ ਨਹੀਂ ਹੈਗਾ ਆਪ। ਜਦੋਂ ਆਪਾਂ 18ਵੀਂ ਸਦੀ ਦਾ ਸਿੱਖ ਇਤਿਹਾਸ ਪੜ੍ਹਦੇ ਹਾਂ ਤਾਂ ਸਾਨੂੰ ਉੱਥੇ ਵੀ ਇਹੀ ਪਤਾ ਲੱਗਦਾ ਕਿ ਸਿੱਖਾਂ ਨੇ ਇਤਿਹਾਸ ਸਿਰਜਿਆ ਜ਼ਰੂਰ, ਬੜਾ ਸ਼ਾਨਾ ਮੱਤਾ ਇਤਿਹਾਸ ਹੈ, ਪਰ ਲਿਖਿਆ ਕਿਸੇ ਹੋਰ ਨੇ ਹੈ। ਪਰ ਅੱਜ ਸਾਡੇ ਵਿੱਚ ਇੱਕ ਖਾਸ ਖੂਬੀ ਵੀ ਹੈ। ਅੱਜ ਜਿਹੜਾ ਪਿਛਲੇ ਸਮੇਂ ਦੀ ਆਪਾਂ ਗੱਲ ਕਰਕੇ ਹਟੇ, ਜਦੋਂ ਖਾੜਕੂ ਸੰਘਰਸ਼ ਚੱਲਿਆ ਇਸ ਅਖੌਤੀ ਆਜ਼ਾਦ ਭਾਰਤ ਦੇ ਵਿੱਚ, ਤਾਂ ਉਹ ਜਿਹੜਾ ਇਤਿਹਾਸ ਸਿੱਖਾਂ ਨੇ ਸਿਰਜਿਆ, ਭਾਵੇਂ 1984 ਤੋਂ ਬਾਅਦ ਵਾਲਾ ਜਦੋਂ ਅਸਲ ਮੁਕਾਬਲੇ ਹੋਏ ਨੇ, ਤਾਂ ਸਿੱਖਾਂ ਨੇ ਜਿਸ ਤਰੀਕੇ ਦੇ ਨਾਲ ਉਸ ਜੰਗ ਨੂੰ ਲੜਿਆ ਹੈਗਾ ਔਰ ਅੱਜ ਤੱਕ ਵੀ ਦੁਨੀਆ ਦੇ ਵਿੱਚ ਸਿੱਖਾਂ ਨੇ ਆਪਣੇ ਉਸ ਸੰਘਰਸ਼ ਨੂੰ ਬਾਦਸਤੂਰ ਵੱਖ-ਵੱਖ ਢੰਗ ਤਰੀਕਿਆਂ ਦੇ ਨਾਲ ਜਾਰੀ ਰੱਖਿਆ ਹੋਇਆ। ਪਰ ਨਾਲ ਨਾਲ ਐਤਕੀ ਦੀ ਖੂਬੀ ਇਹ ਹੈਗੀ ਆ ਕਿ ਨਾਲ ਨਾਲ ਸਿੱਖ ਉਹ 'ਤੇ ਉਸ ਇਤਿਹਾਸ ਨੂੰ ਲਿਖ ਵੀ ਰਹੇ ਨੇ ਔਰ ਪੱਤਰਕਾਰਾਂ ਤੋਂ ਇਲਾਵਾ ਹੋਰ ਸਾਡੇ ਵੱਖ-ਵੱਖ ਬੁੱਧੀਜੀਵੀ ਵਿਦਵਾਨ ਉਹ ਸਾਰੇ ਵਰਤਾਰੇ ਨੂੰ ਆਪਣੇ ਢੰਗ ਤਰੀਕੇ ਦੇ ਨਾਲ ਲਿਖ ਵੀ ਰਹੇ ਨੇ, ਬੋਲ ਕੇ ਸੁਣਾ ਵੀ ਰਹੇ ਨੇ। ਪਰ ਮੈਨੂੰ ਲੱਗਦਾ ਕਿ ਜੇ ਉਹ ਸਾਰੇ ਕਾਸੇ ਨੂੰ ਫਿਲਮਾਂ ਦੇ ਜ਼ਰੀਏ ਵੀ ਦੁਨੀਆ ਤੱਕ ਪਹੁੰਚਾ ਜਾਵੇ ਤਾਂ ਕਿਆ ਬਾਤਾਂ ਹੋ ਜਾਣ। ਹਾਲਾਂਕਿ ਸਾਡੇ ਬਹੁਤ ਸਾਰੇ ਸੱਜਣ ਵਿਰੋਧ ਵੀ ਕਰਦੇ, ਕਹਿੰਦੇ ਨਹੀਂ ਨਹੀਂ ਨਹੀਂ, ਫਿਲਮਾਂ ਕੋਈ ਮਾਧਿਅਮ ਨਹੀਂ ਹੁੰਦੀਆਂ। ਪਰ ਮੈਨੂੰ ਲੱਗਦਾ ਕਿ ਫਿਲਮਾਂ ਦਾ ਸਾਡੇ ਜੀਵਨ ਦੇ ਉੱਪਰ ਅਸਰ ਤਾਂ ਪੈਂਦਾ ਹੀ ਆ। ਸਾਡੇ ਬੱਚੇ ਫਿਲਮਾਂ ਦੇਖਦੇ ਹੈਗੇ, ਆਪਾਂ ਰੋਕ ਨਹੀਂ ਸਕਦੇ ਉਹਨਾਂ ਨੂੰ। ਜਿਹੜੇ ਬੰਦੇ ਇੱਦਾਂ ਸੋਚਦੇ ਆ ਕਈ ਵਾਰ ਵੀ ਨਹੀਂ ਨਹੀਂ, ਫਿਲਮਾਂ ਕੋਈ ਮਾਧਿਅਮ ਨਹੀਂ ਹੈਗਾ, ਮੈਨੂੰ ਲੱਗਦਾ ਕਿ ਤੁਹਾਡੇ ਜ਼ਿੰਦਗੀ ਵਿੱਚ ਵੀ ਇੱਦਾਂ ਬਹੁਤ ਵਾਰ ਹੋਇਆ ਹੋਊਗਾ ਕਿ ਇਹ ਕਿਹੜੇ ਕੰਮ 'ਚ ਪੈ ਗਿਆ ਯਾਰ, ਉਹਨਾਂ ਨੂੰ ਕੁਝ ਕਹਿਣਾ ਚਾਹੋਗੇ?
ਬਿਲਕੁਲ ਬਿਲਕੁਲ, ਪਹਿਲਾਂ ਪਹਿਲਾਂ ਬਹੁਤ ਜ਼ਿਆਦਾ ਵਿਰੋਧਤਾ ਹੋਈ ਆ, ਪਰ ਮੈਨੂੰ ਲੱਗਦਾ ਵੀ ਵਿਰੋਧਤਾ ਹਰ ਕਿਸੇ ਦੀ ਹੁੰਦੀ ਆ, ਹਰ ਚੀਜ਼ ਦੀ ਹੁੰਦੀ ਆ। ਜਦੋਂ ਤੱਕ ਉਹਦੀਆਂ ਚੰਗਿਆਈਆਂ ਲੋਕਾਂ ਦੇ ਸਾਹਮਣੇ ਨਹੀਂ ਆਉਂਦੀਆਂ, ਜਦੋਂ ਉਹਦੇ ਪੋਜ਼ੀਟਿਵ ਪੁਆਇੰਟਸ ਲੋਕਾਂ ਦੇ ਸਾਹਮਣੇ ਨਹੀਂ ਆਉਂਦੇ, ਉਹਦੇ ਵਿਰੋਧਤਾ ਹੋਣਾ ਵਾਜਬ ਗੱਲ ਵੀ ਹੁੰਦੀ ਆ, ਹੈ ਨਾ, ਕਿਉਂਕਿ ਉਹ ਨਵਾਂ ਰਾਸਤਾ ਹੁੰਦਾ, ਨਵੇਂ ਰਾਸਤੇ ਦੇ ਲੋਕ ਅਕਸਰ ਡਰ ਕੇ ਚੱਲਦੇ ਆ। ਸੋ ਇਸ ਕਰਕੇ ਮੈਨੂੰ ਲੱਗਦਾ ਵੀ ਵਿਰੋਧਤਾ ਹੁੰਦੀ ਆ, ਵਿਰੋਧਤਾ ਮੇਰੀ ਵੀ ਬਹੁਤ ਹੋਈ ਆ, ਪਰ ਇਹ ਆ ਵੀ ਉਹਦੇ ਮੁਕਾਬਲੇ ਜਦੋਂ mera baba nanak ਰਿਲੀਜ਼ ਹੋਈ ਹੈ, ਜਿਵੇਂ ਆਪ ਜੀ ਨੇ ਪਹਿਲਾਂ ਦੱਸਿਆ ਹੈਗਾ, ਅਤੇ ਉਹਨਾਂ ਹੀ ਲੋਕਾਂ ਨੇ ਪਿਆਰ ਵੀ ਬਹੁਤ ਜ਼ਿਆਦਾ ਦਿੱਤਾ ਹੈਗਾ, ਬਹੁਤ ਸਨੇਹ ਦਿੱਤਾ ਹੈਗਾ। ਇੱਥੋਂ ਤੱਕ ਕਿ ਆਪਦੇ ਬੱਚੇ ਮੈਨੂੰ ਗੋਦੀ 'ਚ ਫੜਾਏ ਕਿ ਤੁਸੀਂ ਇੱਕ ਵਾਰੀ ਚੱਕ ਕੇ ਸਾਡੇ ਬੱਚਿਆਂ ਨਾਲ ਫੋਟੋ ਖਿਚਾ ਲਓ, ਹੈ ਨਾ। ਅਤੇ ਅੱਜ ਵੀ ਬਹੁਤ ਸਾਰੇ ਸੁਨੇਹੇ ਆਉਂਦੇ ਨੇ, ਬਹੁਤ ਸਾਰੇ ਮੈਸੇਜਸ ਆਉਂਦੇ ਨੇ, ਅੱਜ ਤੁਸੀਂ ਵੀ ਇੰਨੀ ਦੂਰੋਂ ਚੱਲ ਕੇ, ਹੈ ਨਾ, ਇੰਟਰਵਿਊ ਕਰਨ ਆਏ ਆ। ਸੋ ਇੱਦਾਂ ਦਾ ਅਸਲ 'ਚ ਕਈ ਵਾਰੀ ਇੱਦਾਂ ਦੇ ਮੌਕੇ ਮਿਲਦੇ ਰਹਿੰਦੇ ਅਤੇ ਉੱਥੋਂ ਉਤਸ਼ਾਹ ਮਿਲਦਾ ਰਹਿੰਦਾ ਵੀ ਨਹੀਂ, ਅਸੀਂ ਸਹੀ ਰਸਤੇ 'ਤੇ ਚੱਲ ਰਹੇ।
ਹਾਂਜੀ ਹਾਂਜੀ, ਜ਼ਰੂਰ। ਅੱਛਾ, ਇੱਕ ਮੈਂ ਤੁਹਾਡੇ ਕੋਲ ਹੋਰ ਗੱਲ ਜਾਣਨੀ ਚਾਹੁੰਦਾ, ਭਾਵੇਂ ਕਿ ਤੁਸੀਂ ਕਾਫੀ ਰੁਝੇਵਿਆਂ ਦੇ ਵਿੱਚ ਹੈਗੇ ਹੋ, ਬਹੁਤ ਸਾਰੇ ਪ੍ਰੋਜੈਕਟ ਤੁਹਾਡੇ ਕੋਲ ਹੋਣਗੇ, ਤੁਸੀਂ ਅਲੱਗ-ਅਲੱਗ, ਮੈਨੂੰ ਲੱਗਦਾ ਤੁਸੀਂ ਲਿਖਦੇ ਵੀ ਆਪ ਹੀ ਹੋ ਸਟੋਰੀ, ਹੈ ਨਾ ਜੀ?
ਹਾਂਜੀ, ਮੈਂ ਲਿਖਦਾ ਵੀ ਆਪ।
ਅੱਛਾ, ਤੇ ਮੈਂ ਤੁਹਾਡੇ ਕੋਲ ਇਹ ਜਾਣਨਾ ਚਾਹੁੰਦਾ ਕਿ ਭਾਵੇਂ ਤੁਹਾਡੇ ਕੋਲ ਕਾਫੀ ਜ਼ਿਆਦਾ ਰੁਝੇਵੇਂ ਹੈਗੇ ਆ, ਪਰ ਮੈਨੂੰ ਲੱਗਦਾ ਕਿ ਆਪਾਂ ਪਰਸੋਂ ਜਦੋਂ ਗੱਲਬਾਤ ਕਰ ਰਹੇ ਸੀ, ਤੁਸੀਂ ਕੁਝ ਦੱਸ ਰਹੇ ਸੀਗੇ ਕਿ ਜਿੰਨੇ ਵੀ ਮੁਲਕ ਹੈਗੇ ਆ, ਉਹਨਾਂ ਮੁਲਕਾਂ ਨੇ ਆਪਣੇ ਨੌਜਵਾਨਾਂ ਦੇ ਵਾਸਤੇ ਇਸ ਪਲੇਟਫਾਰਮ ਦੇ ਉੱਪਰ ਆ ਕੇ ਕੰਮ ਕਰਨ ਦੇ ਵਾਸਤੇ ਬਹੁਤ ਕੁਝ ਉਹਨਾਂ ਨੇ ਖੋਲ੍ਹਿਆ ਹੋਇਆ, ਇੱਦਾਂ ਦੇ ਬਹੁਤ ਅਦਾਰੇ ਹੈਗੇ, ਪਰ ਸਾਡੀ ਕੌਮ ਦੇ ਕੋਲ ਨਹੀਂ ਹੈਗਾ ਕੁਛ ਇੱਦਾਂ ਦਾ।
ਨਹੀਂ, ਮੈਂ ਬਿਲਕੁਲ ਇਹ ਗੱਲ ਆਪ ਜੀ ਦੇ ਮਾਧਿਅਮ ਦੇ ਥਰੂ ਜ਼ਰੂਰ ਕਹਿਣਾ ਚਾਹੂੰਗਾ। ਜਿਵੇਂ ਅਸੀਂ ਅਕਸਰ ਜਾ ਕੇ, ਜਦੋਂ ਤੁਸੀਂ ਔਨਲਾਈਨ ਜਾ ਕੇ ਫਿਲਮ ਫੰਡਿੰਗ ਪ੍ਰੋਗਰਾਮਸ ਦੇਖੋਗੇ ਤਾਂ ਬਹੁਤ ਸਾਰੀਆਂ ਇੱਦਾਂ ਦੀਆਂ ਦੇਸ਼ ਹੈਗੇ ਆ, ਬਹੁਤ ਸਾਰੇ ਇੱਦਾਂ ਦੀਆਂ ਔਰਗਨਾਈਜੇਸ਼ਨਸ ਹੈਗੀਆਂ, ਬਹੁਤ ਸਾਰੇ ਇੱਦਾਂ ਦੀਆਂ ਕੌਮਾਂ ਹੈਗੀਆਂ ਜਿਹੜੇ ਆਪਦੇ ਬੱਚਿਆਂ ਨੂੰ ਜਾਂ ਆਉਣ ਵਾਲੇ ਜਨਰੇਸ਼ਨਸ ਨੂੰ ਫੰਡਿੰਗ ਕਰਦੀਆਂ ਵੀ ਤਾਂ ਕਿ ਮਤਲਬ ਫੰਡਸ ਜਨਰੇਟ ਕਰਕੇ ਦਿੰਦੀਆਂ ਵੀ ਤਾਂ ਕਿ ਉਹ ਆਪਦਾ ਕੰਮ, ਕਿਉਂਕਿ ਫਿਲਮ ਬਣਾਉਣ ਵਿੱਚ ਬਹੁਤ ਸਾਰਾ ਫੰਡ ਇਨਵੋਲਵਡ ਹੁੰਦਾ, ਬਹੁਤ ਸਾਰੇ ਰਿਸੋਰਸਸ ਇਨਵੋਲਵਡ ਹੁੰਦੇ ਆ ਅਤੇ ਉਹ ਹਰ ਕਿਸੇ ਲਈ ਆਪ ਮੁਹਾਰੇ ਹੋ ਕੇ ਕਰਨਾ ਔਖਾ ਕੰਮ ਹੁੰਦਾ। ਇਸ ਕਰਕੇ ਉਹਨੂੰ ਹਮੇਸ਼ਾ ਐਜ਼ ਅ ਟੀਮ ਹੀ ਕੀਤਾ ਜਾਂਦਾ। ਟੀਮ ਦੇ ਵਿੱਚ ਬਹੁਤ ਸਾਰੇ ਲੋਕ ਹੁੰਦੇ, ਜਿਹਦੇ ਵਿੱਚ ਪ੍ਰੋਡਿਊਸਰ ਇੱਕ ਬਹੁਤ ਵੱਡਾ ਟੀਮ ਮੈਂਬਰ ਹੁੰਦਾ, ਫਿਰ ਡਾਇਰੈਕਟਰ ਹੋ ਗਿਆ, ਫਿਰ ਐਕਟਰਸ ਹੋ ਗਏ, ਫਿਰ ਹੋਰ ਬਹੁਤ ਸਾਰੇ ਕਰਿਊ ਦੇ ਵਿੱਚ ਲੋਕ ਹੁੰਦੇ ਆ। ਸੋ ਉਹਨਾਂ ਸਾਰਿਆਂ ਦੇ ਰਿਸੋਰਸਸ ਲਈ ਫੰਡ ਚਾਹੀਦਾ ਹੁੰਦਾ ਅਤੇ ਇਸ ਕਰਕੇ ਉਹ ਬਹੁਤ ਸਾਰੇ, ਜਦੋਂ ਤੁਸੀਂ ਗੂਗਲ ਕਰੋਗੇ ਫੰਡਿੰਗ ਪ੍ਰੋਗਰਾਮਸ, 'ਤੇ ਬਹੁਤ ਸਾਰੀਆਂ ਕੌਮਾਂ ਨੇ, ਬਹੁਤ ਸਾਰੀਆਂ ਦੇਸ਼ਾਂ ਨੇ ਇੱਦਾਂ ਦੇ ਫੰਡਿੰਗ ਪ੍ਰੋਗਰਾਮ ਸ਼ੁਰੂ ਕੀਤੇ ਆ, ਜਿੱਥੇ ਉਹ ਆਉਣ ਵਾਲੇ ਜਿਹੜੇ ਫਿਲਮ ਮੇਕਰਸ ਆ ਜਾਂ ਜਿਹੜੇ ਬਡਿੰਗ ਫਿਲਮ ਮੇਕਰਸ ਆ, ਉਹਨਾਂ ਲਈ ਉਹ ਫੰਡ ਰਿਲੀਜ਼ ਕਰਦੇ ਆ।
ਅੱਛਾ, ਤੁਸੀਂ ਕੋਈ ਇੱਦਾਂ ਦੀ ਉਮੀਦ ਕਰਦੇ ਹੋ? ਜਾਂ ਵੈਸੇ ਮੈਨੂੰ ਤਾਂ ਐਂ ਲੱਗਦਾ ਹੈਗਾ ਕਿ ਜਦੋਂ ਤੁਸੀਂ ਫੰਡ ਦੀ ਗੱਲ ਕਰਦੇ ਹੋ ਨਾ, ਤਾਂ ਮੈਂ ਆਪਣੀ ਕੌਮ ਨੂੰ ਮੈਂ ਵੀ ਬਹੁਤ ਚੰਗੀ ਤਰ੍ਹਾਂ ਜਾਣਦਾ ਹੈਗਾ, ਅਸੀਂ ਹੋਰ ਬਹੁਤ ਕੁਝ ਕਰਦੇ ਹਾਂ, ਪਰ ਜਿਹੜੀਆਂ ਚੰਗੀਆਂ ਫਿਲਮਾਂ ਅਸੀਂ ਚਾਹੁੰਦੇ ਸਾਰੇ ਜਣੇ ਜ਼ਰੂਰ ਹੈਗੇ ਕਿ ਜਿਹੜੇ ਸਾਡੇ ਕਰੈਕਟਰ ਹੈਗੇ ਆ, ਜਿਹਨਾਂ ਨੇ ਪਿੱਛੇ ਸ਼ਾਨਾ ਮੱਤਾ ਇਤਿਹਾਸ ਸਿਰਜਿਆ ਹੈਗਾ, ਵੀ ਉਹ ਦੁਨੀਆ ਨੂੰ ਪਤਾ ਤਾਂ ਲੱਗੇ, ਪਰ ਉਹ ਪਤਾ ਲਾਉਣ ਦੇ ਵਾਸਤੇ ਜਿਹੜੇ ਢੰਗ ਤਰੀਕੇ ਜਿਹੜਾ ਮਾਧਿਅਮ ਵਰਤਣਾ ਪੈਣਾ ਹੈਗਾ, ਪਰ ਉੱਥੇ ਸਾਡੀ ਕੌਮ ਅਵੇਸਲੀ ਹੈ, ਉੱਥੇ ਪੈਸਾ ਖਰਚਣ ਨੂੰ ਤਿਆਰ ਨਹੀਂ ਹੈ ਸਾਡੀ ਕੌਮ। ਅਤੇ
ਨਹੀਂ, ਮੈਨੂੰ ਇਹਦੇ 'ਚ ਐਂ ਲੱਗਦਾ ਵੀ ਸਮੇਂ ਨਾਲ ਸਾਰਾ ਸਭ ਕੁਛ ਹੋ ਜਾਂਦਾ, ਕਿਉਂਕਿ ਮੈਨੂੰ ਲੱਗਦਾ ਵੀ ਜਦੋਂ ਤੁਸੀਂ ਤੁਰਦੇ ਹੋ, ਤੁਸੀਂ ਇਕੱਲੇ ਹੁੰਦੇ ਆ, ਫਿਰ ਹੌਲੀ ਹੌਲੀ ਉਹ ਕਾਰਵਾਂ ਬਣਦਾ ਜਾਂਦਾ। ਮੈਨੂੰ ਲੱਗਦਾ ਵੀ ਉਸੇ ਤਹਿਤ ਜਦੋਂ ਅਸੀਂ ਅੱਗੇ ਵੱਧਦੇ ਜਾਵਾਂਗੇ ਤਾਂ ਹੌਲੀ ਹੌਲੀ ਉਹ ਕਾਰਵਾਂ ਦੇ ਵਿੱਚ ਇਹੋ ਜਿਹੇ ਲੋਕ ਆਉਂਦੇ ਰਹਿਣਗੇ ਜਿਨ੍ਹਾਂ ਨੂੰ ਲੱਗੂਗਾ ਵੀ ਨਹੀਂ, ਇੱਥੇ ਵੀ ਪੈਸਾ ਲਾਉਣਾ ਬਹੁਤ ਜ਼ਰੂਰੀ ਹੈ, ਇਹ ਕਾਰਜ ਕਰਨਾ ਵੀ ਬਹੁਤ ਜ਼ਰੂਰੀ ਹੈ, ਅਤੇ ਹੋ ਸਕਦਾ ਫਿਰ ਉਹ ਤੋਂ ਬਾਅਦ ਉਹ ਪੈਸਾ ਲੈ ਕੇ ਸਾਡੇ ਮਗਰ ਮਗਰ ਆਉਣ, ਹੈ ਨਾ। ਸੋ ਇਸ ਕਰਕੇ ਇਹ ਸਮੇਂ ਦੀ ਚਾਲ ਹੁੰਦੀ ਹੈ। ਅਤੇ ਮੈਨੂੰ ਲੱਗਦਾ ਬਾਕੀ ਜਦੋਂ ਤੁਸੀਂ ਕੋਈ ਕਾਰਜ ਕਰਨ ਚੱਲਦੇ ਆ ਜਾਂ ਤੁਸੀਂ ਕੋਈ ਵੱਡਾ ਕੰਮ ਕਰਨ ਲਈ ਅੱਗੇ ਚੱਲਦੇ ਆ, ਤਾਂ ਤੁਹਾਡਾ ਭਰੋਸਾ ਮੈਨੂੰ ਲੱਗਦਾ ਵੀ ਉਸ ਅਕਾਲ ਪੁਰਖ 'ਤੇ ਹੋਣਾ ਚਾਹੀਦਾ, ਤੁਹਾਨੂੰ ਉਹਦੇ 'ਤੇ ਅਟੁੱਟ ਵਿਸ਼ਵਾਸ ਹੋਣਾ ਚਾਹੀਦਾ, ਜਿਵੇਂ ਅਸੀਂ ਆਪਦੀ ਫਿਲਮ 'ਚ ਵੀ ਗੱਲ ਕੀਤੀ ਆ mera baba nanak ਦੇ ਵਿੱਚ, ਵੀ ਫਿਰ ਉਹ ਆਪੇ ਹੀ ਕਲਾ ਇੱਦਾਂ ਦੀ ਵਰਤਾਉਂਦੇ ਆ ਜਾਂ ਇੱਦਾਂ ਦੀ ਮਿਹਰ ਕਰਦੇ ਆ, ਇੱਦਾਂ ਦੀ ਨਜ਼ਰ ਕਰਦੇ ਆ, ਇੱਦਾਂ ਦੀ ਬਿਧ ਬਣਾਉਂਦੇ ਆ ਵੀ ਫਿਰ ਸਾਰੇ ਕਾਰਜ ਆਪੇ ਹੀ ਰਾਸੇ ਹੁੰਦੇ ਜਾਂਦੇ ਨੇ।
ਵੀਰ ਮੇਰੇ ਦੋ ਕੁ ਸਵਾਲ ਹੈਗੇ ਹੋਰ ਬਸ। ਇੱਕ ਮੈਨੂੰ ਇਹ ਦੱਸਿਓ ਕਿ ਜਦੋਂ ਤੁਸੀਂ ਆਖਿਆ ਕਿ ਵਾਹਿਗੁਰੂ ਕਿਰਪਾ ਕਰੇ ਕੋਈ ਨਾ ਕੋਈ ਬਿਧ ਬਹਾਨਾ ਬਣ ਜਾਂਦਾ ਹੈਗਾ ਆ, ਤੁਹਾਡੇ ਕੋਲ ਬਹੁਤ ਕੁਝ ਚੱਲਦਾ ਹੋਊਗਾ ਜ਼ਿਹਨ ਦੇ ਵਿੱਚ ਕਿ ਮੇਰੇ ਕੋਲ ਮੈਂ ਆਹ ਸਟੋਰੀ ਲਿਖੀ ਹੈਗੀ ਆ, ਜਾਂ ਮੈਂ ਆਹ ਕਿਰਦਾਰ ਜਿਹੜਾ ਹੈਗਾ ਉਹ ਨਿਭਾਉਣਾ ਚਾਹੁੰਦਾ, ਜਾਂ ਮੈਂ ਇਸ ਗੱਲ ਨੂੰ ਅੱਗੇ ਲੈ ਕੇ ਆਉਣਾ ਚਾਹੁੰਦਾ, ਪਰ ਮੇਰੇ ਨਾਲ ਜ਼ਿਹਨ ਵਿੱਚ ਇਹ ਚੱਲਦੀ ਆ, ਤੁਸੀਂ ਪ੍ਰੋਡਿਊਸਰ ਜਦੋਂ ਗੱਲ ਕਰਦੇ ਹੋ, ਹੁਣ ਜਿਹਨਾਂ ਨੇ ਪੈਸਾ ਲਾਉਣਾ ਹੈਗਾ, ਮੈਨੂੰ ਕਈ ਵਾਰ ਇਹ ਲੱਗਦਾ ਹੁੰਦਾ ਕਿ ਜਿਹਨੇ ਪੈਸਾ ਖਰਚਣਾ ਹੈਗਾ, ਫਿਰ ਕਈ ਵਾਰ ਅਗਲਾ ਕਹਿੰਦਾ ਕਿ ਨਹੀਂ, ਆਹ ਇਹਨੂੰ ਇੱਦਾਂ ਨਹੀਂ, ਆਪਾਂ ਇੱਦਾਂ ਦਿਖਾਉਣਾ ਚਾਹੁੰਦੇ ਹਾਂ, ਜਾਂ ਇਹ ਤੋਂ ਆਪਾਂ ਆਹ ਗੱਲ ਕੱਟ ਦਈਏ ਜਾਂ ਆਹ ਗੱਲ ਵਾਧੂ ਕਰ ਦਈਏ।
ਜੋ ਉਹਨਾਂ ਨੂੰ ਠੀਕ ਲੱਗਦਾ ਹੈਗਾ। ਮੈਂ ਤਾਂ ਕਰਕੇ ਨਾ ਮੇਰਾ ਵਾਰ-ਵਾਰ ਇਸ ਗੱਲ ਦੇ ਉੱਪਰ ਜ਼ੋਰ ਲੱਗਾ ਹੋਇਆ ਕਿ ਉਹੀ ਲੋਕ ਤੁਹਾਨੂੰ ਟੱਕਰਨ, ਵਾਹਿਗੁਰੂ ਕਿਰਪਾ ਕਰੇ, ਜਿਹੜੇ ਤੁਹਾਡੇ ਕੰਮ ਦੇ ਵਿੱਚ ਦਖਲਅੰਦਾਜ਼ੀ ਨਾ ਕਰਨ। ਮੇਰੇ ਕਹਿਣ ਦਾ ਭਾਵ ਕਿ ਜਿਹੜੇ ਸਹੀ ਰੂਪ ਦੇ ਵਿੱਚ ਜਿਹੜਾ ਸਿੱਖ ਇਤਿਹਾਸ, ਹਾਂ
ਨਹੀਂ, ਇਹ ਇੱਕ ਜ਼ਰੂਰੀ ਚੀਜ਼ ਹੁੰਦੀ ਹੈ ਐਕਚੁਅਲੀ, ਜਦੋਂ ਤੁਸੀਂ ਕੋਈ ਕ੍ਰੀਏਟਿਵ ਕੰਮ ਕਰ ਰਹੇ ਹੋ, ਤੁਹਾਡੇ ਕੋਲ ਇੱਕ ਫਰੀਡਮ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ ਕ੍ਰੀਏਟਿਵ ਕੰਮ ਦੇ ਤਹਿਤ।
ਹਾਂਜੀ ਹਾਂਜੀ
ਸੋ ਇਸ ਕਰਕੇ ਉਹ ਫਰੀਡਮ ਇੱਕ ਹਰ ਇੱਕ ਆਰਟਿਸਟ ਲਈ ਬਹੁਤ ਜ਼ਰੂਰੀ ਹੁੰਦੀ ਹੈ ਅਤੇ ਇਸ ਕਰਕੇ ਮੈਨੂੰ ਵੀ ਇਹ ਹੁੰਦਾ ਵੀ ਜਿਹੜੀ ਸਾਡੀ ਟੀਮ ਦੇ ਵਿੱਚ ਲੋਕ ਜੁੜਨ, ਐਟਲੀਸਟ ਉਹ ਸਾਨੂੰ ਉਹ ਫਰੀਡਮ ਦੇਣ। ਇੱਕ ਮੈਨੂੰ ਇਹ ਲੱਗਦਾ ਕਿ ਜਿਹੜਾ ਫਿਲਮ ਨੂੰ ਅਸੀਂ ਨਾ ਇੱਕ ਵਨ ਟਾਈਮ ਦੇ ਤੌਰ 'ਤੇ ਦੇਖਦੇ ਹਾਂ, ਸਾਨੂੰ ਇਹਨੂੰ ਐਂ ਲੱਗਦਾ ਵੀ ਇੱਕ ਵਨ ਟਾਈਮ ਬਿਜ਼ਨਸ ਆ ਯਾਰ, ਵੀ ਇੱਕ ਵਾਰੀ ਖੇਡ ਕੇ ਦੇਖ ਲੈਂਦੇ ਹਾਂ।
ਜੀ
ਪਰ ਇਹ ਵਨ ਟਾਈਮ ਬਿਜ਼ਨਸ ਨਹੀਂ ਗਾ, ਇੱਕ ਪੂਰਾ ਪੂਰਾ ਬਿਜ਼ਨਸ ਹੈ, ਇੱਕ ਪੂਰਾ ਪੂਰਾ ਕੰਮ ਹੈ, ਇੱਕ ਪੂਰਾ ਪੂਰਾ ਕੈਰੀਅਰ ਹੈ, ਚਾਹੇ ਤੁਸੀਂ ਐਜ਼ ਏ ਪ੍ਰੋਡਿਊਸਰ ਕਰ ਰਹੇ ਹੋ, ਚਾਹੇ ਐਜ਼ ਏ ਡਾਇਰੈਕਟਰ ਕਰ ਰਹੇ ਹੋ। ਅਤੇ ਇਹਦੇ 'ਚ ਉਹ ਸਮਾਂ ਵੀ ਲੱਗਣਾ ਗਾ, ਇਹਦੇ ਵਿੱਚ ਤੁਹਾਨੂੰ ਪੈਸੇ ਨੂੰ ਰੋਟੇਟ ਕਰਨ ਲਈ, ਇੱਕ ਆਪਦੀ ਉਹਦੇ 'ਚੋਂ ਪੈਸਾ ਜਨਰੇਟ ਕਰਨ ਲਈ ਸਮਾਂ ਦੇਣਾ ਪਊਗਾ। ਸੋ ਉਹ ਜੇ ਤੁਸੀਂ ਸਮਾਂ ਦਿੰਦੇ ਆ, ਲੌਂਗ ਟਰਮ ਲੈ ਕੇ ਇਹਨੂੰ ਲੈ ਕੇ ਚੱਲਦੇ ਆ, ਤਾਂ ਮੈਨੂੰ ਲੱਗਦਾ ਵੀ ਬਹੁਤ ਫਰੂਟਫੁਲ ਬਿਜ਼ਨਸ ਆ।
ਜ਼ਰੂਰ। ਮੈਂ ਜਿੰਨੇ ਵੀ ਸੱਜਣ ਗੱਲਬਾਤ ਨੂੰ ਸੁਣ ਰਹੇ ਆ, ਮੈਂ ਸਾਰਿਆਂ ਨੂੰ ਬੇਨਤੀ ਕਰਨੀ ਚਾਹੂੰਗਾ ਕਿ ਜਿੱਥੇ ਆਪਾਂ ਹੋਰ ਬਹੁਤ ਸਾਰੇ ਉਪਰਾਲੇ ਕਰਦੇ ਹਾਂ, ਉੱਥੇ ਜਿਵੇਂ ਵੀਰ amanmeet singh ਹੋਰੀ ਯਤਨ ਕਰ ਰਹੇ ਨੇ, ਕੋਸ਼ਿਸ਼ ਕਰ ਰਹੇ ਨੇ, ਮੈਨੂੰ ਲੱਗਦਾ ਕਿ ਸਾਨੂੰ ਜ਼ਰੂਰ ਮੋਢੇ ਨਾਲ ਮੋਢਾ ਡਾਹ ਕੇ ਖੜ੍ਹਨਾ ਚਾਹੀਦਾ। ਅਸਲ ਵਿੱਚ ਮੇਰੇ ਮਨ ਦਾ ਇੱਕ ਤੌਖਲਾ ਹੈਗਾ, ਭਾਵੇਂ ਕਿ ਵੀਰ ਹੋਰੀ ਆਪਣੀ ਜਗ੍ਹਾ ਡਟੇ ਹੋਏ ਆ ਔਰ ਕਿਸੇ ਵੀ ਤਰ੍ਹਾਂ ਦਾ ਕੋਈ ਸਮਝੌਤਾ ਨਹੀਂ ਕਰਨਗੇ, ਕਿਉਂਕਿ ਮੇਰੀਆਂ ਜਿੰਨੀਆਂ ਕਿ ਇਹਨਾਂ ਨਾਲ ਗੱਲਾਂ ਹੋਈਆਂ ਨੇ ਮੇਰੀਆਂ, ਮੈਂ ਜਦੋਂ ਇਹਨਾਂ ਦੀ ਅੱਖਾਂ ਦੀ ਚਮਕ ਵੇਖਦਾ, ਜਦੋਂ ਮੈਂ ਇਹਨਾਂ ਨਾਲ ਗੱਲਬਾਤ ਕਰਦਾ ਹੈਗਾ, ਇਹਨਾਂ ਦਾ ਦ੍ਰਿੜ ਇਰਾਦਾ ਦੇਖਦਾ, ਪਰ ਇਹ ਮੇਰੇ ਆਪਣੇ ਮਨ ਦਾ ਤੌਖਲਾ ਹੈਗਾ ਕਿ ਜੇ ਵਾਹਿਗੁਰੂ ਕਿਰਪਾ ਕਰੇ ਭਈ ਸਿੱਖ ਕੌਮ ਦੇ ਵਧੀਆ ਜਿਹੜੇ ਯੋਧੇ ਜਰਨੈਲ ਹੈਗੇ ਆ ਜਾਂ ਕੌਮ ਦੇ ਜਿਹੜੇ ਵਧੀਆ ਬੰਦੇ ਹੈਗੇ ਆ, ਜੇ ਕਿਧਰੇ ਉਹ ਅੱਗੇ ਆ ਕੇ ਮੋਢੇ ਨਾਲ ਮੋਢਾ ਡਾਹ ਕੇ ਖੜ੍ਹ ਜਾਣ, ਤਾਂ ਮੈਨੂੰ ਲੱਗਦਾ ਫਿਰ ਇਹ ਖਦਸ਼ਾ ਮੁੱਕ ਹੀ ਜਾਊਗਾ ਕਿ ਕੋਈ ਬੰਦਾ ਆਖੂਗਾ ਕਿ amanmeet singh ਜੀ ਆਓ, ਅਕਸ਼ੇ ਕੁਮਾਰ ਵਰਗਾ ਕੋਈ, ਜਾਂ ਜਿਹੜੇ ਅਕਸ਼ੇ ਕੁਮਾਰ ਦੇ ਕੋਲੋਂ ਫਿਲਮਾਂ ਬਣਵਾਉਂਦੇ ਆ ਨਕਲੀ ਦਾੜ੍ਹੀ ਲਵਾ ਕੇ, ਕਿ ਆਓ ਜੀ ਤੁਸੀਂ ਸਾਬਤ ਸੂਰਤ ਹੋ, ਆਪਾਂ ਫਿਲਮ ਬਣਾਉਣੀ ਚਾਹੁੰਦੇ ਹਾਂ, ਅਤੇ ਉਹਨਾਂ ਦੇ ਮੁਤਾਬਕ ਵੀਰ ਹੋਰੀ ਫਿਲਮ ਬਣਾਉਣ। ਮੈਂ ਚਾਹੁੰਦਾ ਕਿ ਸਿੱਖ ਨੈਤਿਕ ਕਦਰਾਂ ਕੀਮਤਾਂ, ਜੋ ਸਿੱਖ ਇਤਿਹਾਸ ਸਹੀ ਮਾਇਨਿਆਂ ਦੇ ਵਿੱਚ ਹੈਗਾ, ਉਹੀ ਬਣੇ, ਔਰ ਉਹ ਤਾਂ ਹੀ ਬਣਨਾ ਹੈਗਾ ਜੇ ਸਿੱਖ ਕੌਮ ਆਪ ਮੋਢੇ ਨਾਲ ਮੋਢਾ ਡਾਹ ਕੇ ਖੜ੍ਹ ਜਾਵੇ। ਭਾਵੇਂ ਵੀਰ ਹੋਰੀ ਕੋਈ ਗੱਲ ਨਹੀਂ ਕਰ ਰਹੇ, ਪਰ ਮੇਰੇ ਆਪਣੇ ਮਨ ਦਾ ਇਹ ਤੌਖਲਾ ਹੈਗਾ।
ਐਕਚੁਅਲੀ ਮੈਨੂੰ ਇਹ ਲੱਗਦਾ ਵੀ ਜਿਹੜੀ ਸਾਡੀ ਜਰਨੀ ਹੁੰਦੀ ਹੈ ਨਾ, ਉਹਦੇ ਵਿੱਚ ਗੁਰੂ ਸਾਹਿਬਾਨ ਨੇ ਤੁਹਾਡੇ ਤੋਂ ਕਾਰਜ ਕਰਾਉਣੇ ਹੁੰਦੇ ਆ ਅਤੇ ਉਹ ਹਰ ਬੰਦੇ ਨੂੰ ਲਿਖ ਕੇ ਦਿੱਤੇ ਹੁੰਦੇ ਆ।
ਜੀ
ਸ਼ਾਇਦ ਮੈਥੋਂ ਜਿਹੜੇ ਕਾਰਜ ਕਰਾਉਣੇ ਉਹਨਾਂ ਨੇ ਕਰਾਉਣੇ ਆ, ਹੈ ਨਾ।
ਜੀ ਜੀ
ਪਰ ਇਹ ਆ ਵੀ ਸਾਡੀ ਜਿਵੇਂ ਮੇਰੇ ਜਿਹੜੀ ਆਪਦੇ ਸੁਪਨੇ ਆ ਜਾਂ ਜਿਹੜੇ ਮੈਂ ਕਾਰਜ ਕਰਕੇ ਜਾਣਾ ਚਾਹੁੰਦਾ ਗਾ ਇਸ ਲਾਈਨ ਦੇ ਵਿੱਚ, ਅਤੇ ਉਹ ਮੇਰੀ ਆਪਦੀ ਐਫਰਟ ਚੱਲਦੀ ਹੈ ਅਤੇ ਮੈਂ ਚੱਲਦੀ ਵੀ ਰਹੂਗੀ ਅਤੇ ਮੈਨੂੰ ਪਤਾ ਗਾ ਵੀ ਉਹ ਪਰਮਾਤਮਾ ਮਿਹਰ ਕਰੂਗਾ, ਮੈਂ ਜਿੱਤਾਂਗਾ ਜ਼ਰੂਰ।
ਜੀ
ਪਰ ਮੇਰਾ ਇਹ ਕੌਮ ਨੂੰ ਇੱਕ ਜ਼ਰੂਰ ਸੰਦੇਸ਼ ਹੈਗਾ ਜਾਂ ਇੱਕ ਮਤਲਬ ਸੁਨੇਹਾ ਹੈਗਾ ਜਾਂ ਇੱਕ ਅਪੀਲ ਹੈਗੀ ਆ ਵੀ ਜਿਹੜੇ ਬੱਚੇ, ਖਾਸ ਕਰਕੇ ਬਹੁਤ ਸਾਰੇ ਇੱਦਾਂ ਦੇ ਬੱਚੇ ਜਿਹੜੇ ਇਸ ਲਾਈਨ ਦੇ ਵਿੱਚ ਅੱਗੇ ਆਉਣਾ ਚਾਹੁੰਦੇ ਨੇ, ਬਹੁਤ ਸਾਰੇ ਸਾਬਤ ਸੂਰਤ ਬੱਚੇ ਜਿਹੜੇ ਆਉਣਾ ਚਾਹੁੰਦੇ ਨੇ, ਬਹੁਤ ਸਾਰੇ ਇਹੋ ਜਿਹੇ ਗੀਤਕਾਰ ਆ, ਬਹੁਤ ਸਾਰੇ ਇਹੋ ਜਿਹੇ ਗਾਇਕ ਹੈਗੇ ਆ ਨਾ ਜਿਹੜੇ ਸਾਬਤ ਸੂਰਤ ਆ, ਅਤੇ ਉਹਨਾਂ ਦੀ ਸਾਨੂੰ ਬਾਂਹ ਜ਼ਰੂਰ ਫੜਨੀ ਚਾਹੀਦੀ ਆ, ਉਹਨਾਂ ਨੂੰ ਸਾਨੂੰ ਰਾਸਤੇ ਦੇ ਵਿੱਚ ਹੈਲਪ ਕਰਨੀ ਚਾਹੀਦੀ ਆ ਤਾਂ ਕਿ ਉਹ ਕਿਤੇ ਵੀ ਨਿਰਾਸ਼ ਹੋ ਕੇ ਘਰਾਂ ਨੂੰ ਵਾਪਸ ਨਾ ਮੁੜ ਜਾਣ ਵੀ ਨਹੀਂ ਯਾਰ, ਸਾਡੇ ਲਈ ਵਾਕਈ ਇਸ ਰਾਸਤੇ 'ਤੇ ਕੋਈ ਰਾਹ ਨਹੀਂ ਹੈਗਾ। ਸੋ ਇਸ ਕਰਕੇ ਮੈਨੂੰ ਲੱਗਦਾ ਵੀ ਸਾਡੀ ਕੌਮ ਨੂੰ ਉਹਨਾਂ ਦਾ ਲਈ ਜਾਂ ਉਹਨਾਂ ਚੀਜ਼ਾਂ ਲਈ ਇੱਕ ਰਾਸਤਾ ਕ੍ਰੀਏਟ ਕਰਨਾ ਚਾਹੀਦਾ, ਇੱਕ ਪਲੇਟਫਾਰਮ 'ਚ ਕ੍ਰੀਏਟ ਕਰਨਾ ਚਾਹੀਦਾ ਜਾਂ ਉਹਨਾਂ ਨੂੰ ਕਿਸੇ ਵੀ ਤਰੀਕੇ ਸਪੋਰਟ ਕਰਨੀ ਚਾਹੀਦੀ ਹੈ। ਜ਼ਰੂਰੀ ਨਹੀਂ ਹੁੰਦਾ ਕਿ ਹਰ ਥਾਂ 'ਤੇ ਪੈਸਾ ਹੀ ਜ਼ਰੂਰੀ ਹੁੰਦਾ। ਕਈ ਵਾਰੀ ਤੁਹਾਨੂੰ ਪੈਸਾ ਨਹੀਂ ਚਾਹੀਦਾ ਹੁੰਦਾ, ਕਈ ਵਾਰੀ ਤੁਹਾਨੂੰ ਸਿਰਫ ਮੈਂਟਲ ਸਪੋਰਟ ਹੀ ਚਾਹੀਦੀ ਹੁੰਦੀ ਹੈ, ਤੁਹਾਨੂੰ ਸਿਰਫ ਇੱਕ ਹੱਲਾਸ਼ੇਰੀ ਹੀ ਚਾਹੀਦੀ ਹੁੰਦੀ ਹੈ, ਤੁਹਾਨੂੰ ਇੱਕ ਸਿਰਫ ਵਾਹ ਵਾਹ ਹੀ ਚਾਹੀਦੀ ਹੁੰਦੀ ਹੈ ਵੀ ਨਹੀਂ ਯਾਰ, ਬੰਦਾ ਸਹੀ ਰਸਤੇ 'ਤੇ ਚੱਲ ਰਿਹਾ ਤਾਂ ਅਸੀਂ ਇਹਦੀ ਸਪੋਰਟ ਕਰੀਏ। ਸੋ ਉਹ ਜ਼ਰੂਰੀ ਚੀਜ਼ ਹੁੰਦੀ ਹੈ, ਹੈ ਨਾ। ਸੋ ਮੇਰੇ ਇਹੀ ਤੁਹਾਡੇ ਹੈ ਨਾ ਉਹ ਹੈਗੀ, ਕਿਉਂਕਿ ਮੈਂ ਬਹੁਤ ਸਾਰੇ ਅਕਸਰ ਇੱਦਾਂ ਦੇ ਸਾਬਤ ਸੂਰਤ ਜਿਹੜੇ ਸਾਡੇ ਟੈਲੈਂਟਡ ਬੱਚੇ ਸੀਗੇ, ਉਹਨਾਂ ਨੂੰ ਵਾਪਸ ਘਰਾਂ ਨੂੰ ਜਾਂਦੇ ਦੇਖਿਆ ਹੈਗਾ ਅਤੇ ਮੈਂ ਬਹੁਤ ਨਿਰਾਸ਼ ਹੁੰਦਾ ਨਾ, ਕਿਉਂਕਿ ਮੈਂ ਵੀ ਹਰ ਕਿਸੇ ਲਈ ਨਹੀਂ ਸਭ ਕੁਛ ਕਰ ਸਕਦਾ। ਜਿੰਨਾ ਕੁ ਗੁਰੂ ਸਾਹਿਬ ਨੇ ਮੈਨੂੰ ਸਮਰੱਥਾ ਦਿੱਤੀ ਹੈ ਜਾਂ ਮੈਂ ਕਰ ਪਾਉਣਾ ਗਾ ਆਪਦੇ ਕਿਸੇ ਪ੍ਰੋਜੈਕਟ ਦੇ ਵਿੱਚ, ਮੈਂ ਕਰਨ ਦੀ ਕੋਸ਼ਿਸ਼ ਕਰਦਾ। ਪਰ ਇਹ ਆ ਵੀ ਉਹਨਾਂ ਨੰਬਰ ਬਹੁਤ ਜ਼ਿਆਦਾ ਹੈਗਾ ਅਤੇ ਜੇ ਅਸੀਂ ਉਹਨਾਂ ਦੀ ਬਾਂਹ ਨਹੀਂ ਫੜਾਂਗੇ ਤਾਂ ਉਹ ਨਿਰਾਸ਼ਤਾ ਨਾਲ ਪਿੱਛੇ ਚਲੇ ਜਾਂਦੇ ਆ।
ਜ਼ਰੂਰ। ਵੀਰ, ਅਖੀਰ ਦੇ ਵਿੱਚ ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਜ਼ਰੂਰ ਇੰਨਾ ਕੁ ਦੱਸ ਦਿਓ ਕਿ ਅੱਜ ਕੱਲ੍ਹ ਤੁਹਾਡੇ ਜ਼ਿਹਨ ਵਿੱਚ ਕੀ ਚੱਲਦਾ ਪਿਆ ਹੈਗਾ, ਤੁਸੀਂ ਕੌਮ ਦੀ ਝੋਲੀ ਵਿੱਚ ਕੀ ਵਧੀਆ ਪਾਉਣ ਬਾਰੇ ਸੋਚਦੇ ਹੋ?
ਨਹੀਂ, ਬਸ ਚੜ੍ਹਦੀ ਕਲਾ ਜੀ। ਪਹਿਲੀ ਗੱਲ ਤਾਂ ਜਿਵੇਂ ਸਾਡੀ ਕੌਮ ਦਾ ਇੱਕ ਬਹੁਤ ਵੱਡਾ ਉਹ ਹੈ ਨਾ ਕਿ ਅਸੀਂ ਤਾਂ ਚੜ੍ਹਦੀ ਕਲਾ 'ਚ ਰਹਿਣ ਵਾਲੇ ਲੋਕ ਹਾਂ, ਸਾਡੀਆਂ ਗੱਲਾਂ ਚੜ੍ਹਦੀਆਂ ਕਲਾ ਦੀਆਂ, ਸਾਡੇ ਬੋਲੇ ਚੜ੍ਹਦੀ ਕਲਾ ਦੇ ਆ। ਅਤੇ ਮੈਂ ਇਹੀ ਅਰਦਾਸ ਆ ਉਸ ਅਕਾਲ ਪੁਰਖ ਅੱਗੇ ਕਿ ਉਹ ਸਾਡੇ ਕਾਰਜ ਸਾਰੇ ਆਪੇ ਹੀ ਰਾਸੇ ਕਰਵਾਉਂਦੇ ਰਹਿਣ। ਅਤੇ ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕੁਛ ਨਵੀਆਂ ਕਹਾਣੀਆਂ ਤੁਹਾਡੇ ਸਾਹਮਣੇ ਸਨਮੁਖ ਕਰਾਂਗੇ, ਜਿਹਦੇ ਵਿੱਚ ਇੱਕ ਫਿਰਦੌਸ ਵੱਡਾ ਪ੍ਰੋਜੈਕਟ ਆ, ਫਿਰ ਇੱਕ ਹੋਰ ਇੱਕ ਅਸੀਂ ਸਸਪੈਂਸ ਕਹਾਣੀ ਕਰ ਰਹੇ ਹਾਂ, ਇੱਕ ਦੋ ਪ੍ਰੋਜੈਕਟ ਹੋਰ ਪਾਈਪਲਾਈਨ 'ਚ ਆ। ਬਸ ਜਿੱਦਾਂ ਹੀ ਕੋਈ ਇਹਦੇ ਸਾਰੀਆਂ ਚੀਜ਼ਾਂ ਸਾਡੇ ਕਹਿੰਦੇ ਹੁੰਦੇ ਵੀ ਇਹਦੇ 'ਚ ਵਾਹਵਾ ਸਾਰੇ ਪਿੱਲਰਸ ਹੁੰਦੇ ਆ ਕਿ ਬਿਲਡਿੰਗ ਖੜ੍ਹੀ ਕਰਨ ਤੋਂ ਪਹਿਲਾਂ ਜਿਵੇਂ ਹੀ ਸਾਡੇ ਉਹ ਸਾਰੇ ਪੂਰੇ ਹੋਣਗੇ ਅਤੇ ਅਸੀਂ ਨਾਲ ਹੀ ਪ੍ਰੋਜੈਕਟਸ ਸ਼ੁਰੂ ਕਰ ਰਹੇ ਹਾਂ। ਅਤੇ ਆਸ ਹੈ ਕਿ ਨਵੇਂ ਸਾਲ ਦੇ ਵਿੱਚ ਅਸੀਂ ਤੁਹਾਡੀ ਝੋਲੀ ਦੇ ਵਿੱਚ ਨਵੇਂ ਨਵੇਂ ਬਹੁਤ ਸਾਰੇ ਸੋਹਣੇ ਸੋਹਣੇ ਪ੍ਰੋਜੈਕਟ ਪਾਵਾਂਗੇ।
ਜ਼ਰੂਰ। ਮੈਂ ਇੱਕ ਗੱਲ ਆਪਣੀ ਜ਼ੁਬਾਨੀ ਦੱਸੂੰਗਾ ਜਿਹੜੀ ਵੀਰ ਨੇ ਨਹੀਂ ਆਖੀ, ਪਰ ਮੈਨੂੰ ਵੀਰ ਨੇ ਦੱਸੀ ਸੀ ਜਦੋਂ ਮੈਨੂੰ ਸਟੋਰੀ ਸੁਣਾਈ ਸੀ। ਮੈਂ ਸਟੋਰੀ ਨਹੀਂ ਸੁਣਾਉਣੀ ਹੈਗੀ। Mera Baba Nanak ਫਿਲਮ ਜਦੋਂ ਆਪਾਂ ਦੇਖੀ ਸੀ ਨਾ ਜੀ, ਜਿਨ੍ਹਾਂ ਜਿਨ੍ਹਾਂ ਨੇ ਵੀ ਦੇਖੀ ਹੈ, ਉਹਨਾਂ ਦੀਆਂ ਅੱਖਾਂ ਵੀ ਜ਼ਰੂਰ ਨਮ ਹੋਈਆਂ ਸੀ, ਬੜੇ ਪ੍ਰਸੰਨ ਹੋਏ ਸੀਗੇ ਸਾਰੇ ਜਣੇ। ਜਿਹੜੇ ਵੀਰ ਨੇ ਫਿਰਦੌਸ ਫਿਲਮ ਦੀ ਗੱਲ ਕੀਤੀ ਹੈ ਨਾ, ਫਿਰਦੌਸ ਫਿਲਮ ਕੁਝ ਇੱਦਾਂ ਦੀ ਹੋਊਗੀ, ਵੀਰ ਨੇ ਆਖਿਆ ਸੀਗਾ। ਜਦੋਂ ਵੀਰ ਗੱਲ ਕਰ ਰਿਹਾ ਸੀਗਾ ਤੇ ਅੱਖਾਂ ਦੇ ਵਿੱਚ ਇੱਕ ਖਾਸ ਤਰ੍ਹਾਂ ਦੀ ਚਮਕ ਸੀਗੀ ਔਰ ਸੀਨੇ ਦੇ ਵਿੱਚੋਂ ਮੈਨੂੰ ਇੱਕ ਕੁਝ ਖਾਸ ਤਰ੍ਹਾਂ ਦਾ ਕੁਝ ਨਜ਼ਰ ਆ ਰਿਹਾ ਸੀਗਾ। ਵੀਰ ਨੇ ਆਖਿਆ ਸੀਗਾ ਕਿ ਇਹ ਫਿਲਮ ਇੱਦਾਂ ਦੀ ਹੋਊਗੀ ਕਿ ਜੇ ਕੋਈ ਫਿਲਮ ਕਿਸੇ ਦੀਆਂ ਅੱਖਾਂ ਦੇ ਵਿੱਚੋਂ ਅੱਥਰੂ ਵਹਾਉਣ ਦੀ ਵਜ੍ਹਾ ਬਣ ਜਾਂਦੀ ਹੈ ਨਾ, ਤਾਂ ਫਿਰਦੌਸ ਫਿਲਮ ਇਸ ਗੱਲ ਦੀ ਵਜ੍ਹਾ ਬਣੂਗੀ ਕਿ ਤੁਸੀਂ ਆਪਣਾ ਜਿਗਰ ਕੱਢ ਕੇ ਟੇਬਲ ਦੇ ਉੱਪਰ ਰੱਖ ਦਓਗੇ। ਇਹ ਗੱਲ ਵੀਰ ਨੇ ਬੋਲੀ ਨਹੀਂ, ਪਰ ਵੀਰ ਨੇ ਮੇਰੇ ਨਾਲ ਇਹ ਗੱਲ ਸਾਂਝੀ ਕੀਤੀ ਸੀ। ਵੀਰ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਸਮਾਂ ਦਿੱਤਾ। ਮੈਂ ਉਮੀਦ ਕਰਦਾ ਕਿ ਤੁਸੀਂ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੋਗੇ ਔਰ ਇਸ ਤੋਂ ਵੀ ਜ਼ਿਆਦਾ ਮੈਂ ਉਮੀਦ ਕਰਦਾ ਕਿ ਜਿਹੜਾ ਸ਼ਾਨਾ ਮੱਤਾ ਸਿੱਖ ਇਤਿਹਾਸ, Punjab ਦੀ ਮਿੱਟੀ ਦੇ ਵਿੱਚ ਜਿਹੜਾ ਸਿੱਖਾਂ ਦਾ ਲਹੂ ਡੁੱਲਿਆ ਹੋਇਆ, ਮੈਂ ਚਾਹੁੰਦਾ ਕਿ ਉਹਦੀ ਮਹਿਕ ਕੁੱਲ ਦੁਨੀਆ ਤੱਕ ਜ਼ਰੂਰ ਪਹੁੰਚੂਗੀ। ਮੈਂ ਚਾਹੁੰਦਾ ਕਿ ਤੁਹਾਡੀਆਂ ਫਿਲਮਾਂ ਇਸ ਗੱਲ ਦਾ ਮਾਧਿਅਮ ਬਣਨ ਕਿ ਉਹ ਜਿਹੜਾ Punjab ਦੀ ਮਿੱਟੀ ਵਿੱਚ ਸੂਰਬੀਰ ਬਹਾਦਰ ਯੋਧਿਆਂ ਦਾ ਲਹੂ ਡੁੱਲ੍ਹਾ ਸੀਗਾ, ਉਹ ਕਿਸ ਮਕਸਦ ਦੇ ਲਈ ਡੁੱਲ੍ਹਾ ਸੀਗਾ ਔਰ ਅੱਜ ਨਹੀਂ ਤੇ ਕੱਲ੍ਹ ਉਹ ਮਕਸਦ ਵੀ ਜ਼ਰੂਰ ਪੂਰਾ ਹੋ ਜਾਵੇ, ਇੱਦਾਂ ਦੀ ਆਪਾਂ ਉਮੀਦ ਕਰਦੇ ਹਾਂ। ਬਹੁਤ ਬਹੁਤ ਧੰਨਵਾਦ ਵੀਰ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।